ਤੁਹਾਡਾ ਜਿਹੜਾ ਬੱਸ ਸਟੈਂਡ ਦੇਖਿਆ ਨਗਰ ਕੌਂਸਲ ਭੋਗਪੁਰ ਦਾ, ਬਹੁਤ ਸੋਹਣਾ, ਉਹ ਕਾਹਦੇ ਵਾਸਤੇ ਬਣਾਇਆ ਸੀ?
ਬੱਸਾਂ ਵਾਸਤੇ।
ਪਰ ਥੱਲੇ ਜ਼ੋਮੈਟੋ ਵਾਲੇ ਖੜੇ ਆ, ਨਾਲ ਗੱਲ ਨਹੀਂ ਕਰਦੇ। ਜਦੋਂ ਧਰਨੇ ਵਾਲਿਆਂ ਦੀ ਗੱਲ ਚੱਲਦੀ, ਉਦੋਂ ਧਰਨੇ ਦੇ ਵਿੱਚ ਨਾਲ ਬਹਿ ਜਾਂਦੇ ਆ। ਇਹ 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 ਚੱਕਰ ਕੀ ਹੈਗਾ?
ਕੋਈ ਐਸਾ ਧਰਨਾ, ਕੋਈ ਐਸਾ
ਇਹ ਡਬਲ ਮਾਈਂਡਡ ਹੋ ਤੁਸੀਂ? ਕਿ ਖੋਖੇ ਸਿਵਲ ਹਸਪਤਾਲ ਦੇ ਕੋਲ ਜਿਹੜੇ ਕੋਈ ਬਣਨੇ ਸੀ, ਕੋਈ ਥਾਂ ਰੱਖੀ ਗਈ ਸੀ, ਉੱਥੇ ਖੋਖੇ ਜਿਹੜੇ ਆ ਉਹ ਚੜਾਏ ਗਏ ਆ ਕਿਰਾਇਆਂ ਦੇ ਉੱਪਰ। ਕਿਰਾਇਆ ਵੀ ਮਾਮੂਲੀ ਜਿਹਾ ਆ।
ਉਹ ਭੋਗਪੁਰ ਕਮੇਟੀ ਦੀ ਜਗ੍ਹਾ ਨਹੀਂ ਹੈ। ਸਾਡੇ ਬਾਈ ਤੋਂ ਪੱਚੀ ਹਜ਼ਾਰ ਦੀ ਆਬਾਦੀ ਵਿੱਚ ਹਸਪੀਟਲ ਹੀ ਹੈ ਨਹੀਂ, ਲੜਕੀਆਂ ਵਾਸਤੇ ਕੋਈ ਪੜ੍ਹਾਈ ਦਾ ਕਾਲਜ ਨਹੀਂ ਹੈ, ਪਾਰਕਿੰਗ ਕੋਈ ਵਧੀਆ ਨਹੀਂ ਹੈ।
ਹੂੰ ਆਉਣ ਜਾਣ ਵਾਲੀਆਂ ਵਾਹਨ ਹੈਗੇ ਆ, ਉਹਨਾਂ ਦੇ ਵਾਸਤੇ ਦਰੁਸਤ ਹੋ ਜਾਊਗਾ ਕੰਮ, ਪਰ ਸਮੱਸਿਆ ਤਾਂ ਉਹੀ ਜਿਹੜੀ ਸਭ ਤੋਂ ਵੱਡੀ, ਜਿਹੜੇ ਲੋਕ ਉੱਥੇ ਖੜੀਆਂ ਕਰਦੇ ਨੇ। ਬੜਾ ਅੱਛਾ ਸੜਕ ਬਣਾ ਦਿੱਤੀ ਜਾਂਦੀ ਹੈ, ਗਲੀਆਂ ਬਣਾ ਦਿੱਤੀਆਂ ਜਾਂਦੀਆਂ, ਥੋੜੀ ਦੇਰ ਬਾਅਦ ਫਿਰ ਪੱਟਣਾ ਹੀ ਸ਼ੁਰੂ ਹੋ ਜਾਂਦੀਆਂ।
ਅਸੀਂ ਇਹ ਕਹਿੰਦੇ ਹਾਂ ਵੀ ਜੇ ਤੁਸੀਂ ਇੱਕ ਪਲਾਂਟ ਮੱਢ ਤੇ ਚਲਾ ਕੇ ਦੇਖਿਆ ਤੇ ਪਹਿਲੇ ਉਹਦਾ ਇਫੈਕਟ ਦੇਖ ਲਓ ਕੀ ਆ।
ਹੂੰ ਹੂੰ ਅੱਛਾ, ਇਸੇ ਗੱਲ ਦਾ ਦੁੱਖ ਰਿਹਾ ਤੁਹਾਨੂੰ ਵੀ?
ਦੁੱਖ ਰਿਹਾ।
ਅੱਛਾ, ਇਹ ਦੁੱਖ ਐਤਕੀ ਦਿਖਾ ਲਿਆ।
ਜਾਂ ਤਾਂ ਜੇ ਉਹਨਾਂ ਨੇ ਜਾਂ ਤਾਂ ਜੇ ਉਹਨਾਂ ਨੇ ਕਮੇਟੀ ਤੋੜ ਕੇ ਬਣਾਈ ਸੀ ਦੂਜੇ ਬੰਦੇ ਲਿਆ ਕੇ, ਫਿਰ ਡਿਵੈਲਪਮੈਂਟ ਕਰਕੇ ਦਿਖਾਉਂਦੇ।
ਹਾਂ ਜੀ
ਸੀਐਨਜੀ ਪਲਾਂਟ ਨਹੀਂ ਲੱਗਣਾ ਚਾਹੀਦਾ।
ਜੀ
ਇਹਨਾਂ ਨੇ ਬਿਜਲੀ ਦਾ ਕਾਰਖਾਨਾ ਉੱਥੇ ਲਾਇਆ, ਉਹਦੇ ਨਾਲ ਤੁਸੀਂ ਸ਼ਹਿਰ 'ਚ ਘੁੰਮ ਕੇ ਦੇਖੋ, ਲੋਕਾਂ ਦੀ ਆਵਾਜ਼ ਸੁਣ ਕੇ ਦੇਖੋ ਬਈ ਇੰਨੀ ਸੁਆਹ ਆ ਰਹੀ ਆ ਬਈ ਲੋਕਾਂ ਦੇ ਘਰਾਂ ਦੇ ਵਿੱਚ ਸਵੇਰ ਨੂੰ ਬਾਲਟੀ ਬਾਲਟੀ ਸੁਆਹ ਦੀ ਇਕੱਠੀ ਕਰਦੇ ਆ।
ਹੂੰ ਜੀ, ਬਿਲਕੁਲ ਹੁੰਦਾ ਹੈ
ਜੇ ਕੋਈ ਬੰਦਾ ਸਕੂਟਰ ਤੇ ਜਾਂਦਾ ਤੇ ਉਹਦੀਆਂ ਅੱਖਾਂ 'ਚ ਸੁਆਹ ਪੈਂਦੀ ਹੈ।
ਜੀ। ਜੀ
ਸਰਕਾਰ ਤਾਂ ਕਹਿੰਦੀ ਅਸੀਂ ਪੋਲਿਊਸ਼ਨ ਖਤਮ ਕਰਨਾ। ਜਿਹੜੇ ਪਿਛਲੇ ਪੰਜ ਸਾਲ ਜਿਹੜੇ ਆ ਨਿਕਲੇ, ਸਾਡੀ ਕਮੇਟੀ 'ਚ ਕੋਈ ਕੰਮ ਨਹੀਂ ਹੋਇਆ, ਕਿਸੇ ਨੇ ਆ ਕੇ ਕੁਛ ਨਹੀਂ ਦੇਖਿਆ।
ਹੂੰ ਹੂੰ ਹੂੰ
ਪੰਜ ਸਾਲ ਉਹ ਨਿਕਲ ਗਿਆ, ਦੋ ਸਾਲ ਇਲੈਕਸ਼ਨ ਨਹੀਂ ਹੋਈ, ਸੱਤ ਸਾਲ ਨਿਕਲ ਗਏ।
ਹੂੰ ਜੀ
ਇਹ ਸਾਡਾ ਸ਼ਹਿਰ ਸੱਤ ਸਾਲ ਪਿੱਛੇ ਪੈ ਗਿਆ।
ਹੂੰ
ਅਸੀਂ ਤਾਂ ਜਿੱਦਾਂ ਦਾਅਵੇ ਨਾਲ ਕਹਿੰਦੇ ਆ, ਕੋਈ ਇੱਕ ਕੰਮ ਤੇ ਹੱਥ ਰੱਖ ਦੇਣ ਅਸੀਂ ਆਹ ਕੰਮ ਕੀਤਾ, ਗਲੀਆਂ ਨਾਲੀਆਂ ਪੁੱਟਤੀਆਂ, ਗਲੀਆਂ ਬਣਾਤੀਆਂ, ਗਲੀਆਂ ਪੁੱਟਤੀਆਂ, ਗਲੀਆਂ ਬਣਾ ਰੂਟੀਨ ਜਿਹੜਾ ਸਭ ਤੋਂ ਟਾਈਟ ਬਾਜ਼ਾਰ ਆ ਉਹ ਰੇਲਵੇ ਰੋਡ।
ਜੀ ਇਹ ਤਾਂ ਰੂਟੀਨ ਵਰਕ ਆ ਜੀ।
ਅਸੀਂ ਡੇਢ ਫੁੱਟ ਦੋਨਾਂ ਸਾਈਡਾਂ ਤੋਂ ਨਾਲੇ ਤੋਂ ਇੱਕ ਪੀਲੀ ਲਾਈਨ ਖਿੱਚੀ ਸੀ ਉਦੋਂ
ਹੂੰ
ਬਈ ਜਿੰਨੇ ਰਹਿਣਾ ਇਹਦੇ ਅੰਦਰ ਉਹ ਜਿਹੜਾ ਬਾਹਰ ਆਊਗਾ ਉਹਦਾ ਚਲਾਨ ਕੀਤਾ ਜਾਏ। ਅੱਜ ਤੋਂ ਦੋ ਮਹੀਨੇ ਬਾਅਦ, ਢਾਈ ਮਹੀਨੇ ਬਾਅਦ ਤੁਹਾਨੂੰ ਜੀਟੀ ਰੋਡ ਚਮਚਮ ਕਰਦਾ ਨਜ਼ਰ ਆਊਗਾ।
ਅੱਛਾ ਜੀ,
ਅਸੀਂ ਸਭ ਕੁਝ ਪਾਸ ਕਰ ਦਿੱਤਾ, ਸਾਡੀ ਨਿਗਾਹ 'ਚ ਆ, ਬਦਲਾਅ ਦਿਸੂਗਾ।
ਬਦਲਾਅ ਦਿਸੂਗਾ,
ਭਗਵੰਤ ਮਾਨ ਦੀ ਸਰਕਾਰ 'ਚ ਬਦਲਾਅ ਦਿਸੂਗਾ, ਦਿਸੂਗਾ।
ਅਸੀਂ ਫੇਰ ਆ ਜਾਣਾ।
ਆਓ, welcome welcome. ਤੁਸੀਂ ਦੋ ਮਹੀਨੇ ਬਾਅਦ ਫੇਰ ਗੇੜਾ ਮਾਰੋ, ਦੇਖੋ ਕੀ ਹੁੰਦਾ ਹੈ।
ਪਿੰਡ ਦੀ ਪੰਚਾਇਤ ਹੋਵੇ, ਨਗਰ ਕੌਂਸਲ ਹੋਵੇ ਤੇ ਜਾਂ ਨਗਰ ਨਿਗਮ ਹੋਵੇ, ਇਹ ਅਜਿਹੀ ਸੰਸਥਾ ਆ ਕਿ ਜਿਸ ਨੇ ਸਰਕਾਰ ਦੀਆਂ ਨੀਤੀਆਂ ਨੂੰ ਲੋਕਾਂ ਤੀਕਰ ਪਹੁੰਚਾਉਣਾ ਹੁੰਦਾ, ਸਰਕਾਰ ਵੱਲੋਂ ਦਿੱਤੀਆਂ ਹੋਈਆਂ ਸਹੂਲਤਾਂ ਨੂੰ ਉਹਨਾਂ ਦੇ ਘਰਾਂ ਤੀਕਰ ਪਹੁੰਚਾ ਕੇ ਉਹਨਾਂ ਨੂੰ ਸਰਕਾਰੀ ਸੁੱਖ ਸਹੂਲਤਾਂ ਪਹੁੰਚਾਉਣੀਆਂ ਹੁੰਦੀਆਂ। ਇੰਪਲੀਮੈਂਟੇਸ਼ਨ ਦੀ ਸਭ ਤੋਂ ਅਹਿਮ ਕੜੀ ਇਹ ਸੰਸਥਾਵਾਂ ਹੁੰਦੀਆਂ ਨੇ, ਔਰ ਇਹ ਸੰਸਥਾਵਾਂ ਜੇਕਰ ਚੰਗੇ ਤੇ ਸੁਹਿਰਦ ਤਰੀਕੇ ਦੇ ਨਾਲ ਸਰਕਾਰ ਦੀਆਂ ਜੋ ਵੀ ਸੁੱਖ ਸਹੂਲਤਾਂ ਆਉਂਦੀਆਂ ਨੇ ਲੋਕਾਂ ਤੀਕਰ ਪਹੁੰਚਾ ਦੇਣ ਤਾਂ ਸੱਚਮੁੱਚ ਲੋਕ ਖੁਸ਼ ਹੋ ਸਕਦੇ ਨੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਚਰਨਜੀਤ ਜੋਗੀ ਔਰ ਅੱਜ ਅਸੀਂ ਭੋਗਪੁਰ ਹਲਕੇ ਦੇ ਵਿੱਚ ਆ। ਭੋਗਪੁਰ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਕਸਬਾ, ਇੱਥੇ ਨਗਰ ਕੌਂਸਲ ਦੇ ਨਵੇਂ ਪ੍ਰਧਾਨ ਜੀ ਚੁਣੇ ਗਏ ਨੇ ਔਰ ਉਹਨਾਂ ਦਾ ਆਪਣਾ ਇੱਕ ਵਿਜ਼ਨ ਹੈ। ਉਹਨਾਂ ਦੇ ਨਾਲ ਭੋਗਪੁਰ ਦੀਆਂ ਬਹੁਤ ਸਾਰੀਆਂ ਮੁੱਖ ਸਮੱਸਿਆਵਾਂ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ, ਜਿਹੜੀ ਕਿ ਤੁਸੀਂ Live Punjabi TV ਤੇ ਦੇਖਣ ਜਾ ਰਹੇ ਹੋ। ਆਓ ਸਭ ਤੋਂ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਹੈਗੇ ਆ ਰਾਜਕੁਮਾਰ ਰਾਜਾ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ ਜੀ।
ਧੰਨਵਾਦ, Thank you ਜੀ।
ਆ ਜੇਕਰ ਅਸੀਂ ਗੱਲ ਕਰਦੇ ਹਾਂ ਨਗਰ ਕੌਂਸਲ ਭੋਗਪੁਰ ਦੀ, ਤੁਹਾਨੂੰ ਕੀ ਲੱਗਦਾ ਇੱਥੇ ਮੁੱਖ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ, ਤੁਹਾਨੂੰ ਕੀ ਲੱਗਦਾ ਕਿ ਆਹ ਆਹ ਸਮੱਸਿਆਵਾਂ ਮੁੱਖ ਹੈਗੀਆਂ?
ਸਾਡੇ ਸ਼ਹਿਰ ਦੇ ਵਿੱਚ ਕਾਫੀ ਸਮੱਸਿਆ ਜਿਹੜੀਆਂ ਕਾਫੀ ਦੇਰ ਤੋਂ ਚੱਲੀਆਂ ਆ ਰਹੀਆਂ, ਜਿਹੜੀਆਂ ਨਹੀਂ ਹੋਈਆਂ, ਅਸੀਂ ਹੁਣ ਉਮੀਦ ਲੈ ਕੇ ਚੱਲੇ ਹਾਂ ਵੀ ਉਹ ਅਸੀਂ ਪੂਰੀਆਂ ਕਰਾਂਗੇ।
ਜੀ ਜੀ।
ਜਿਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੰਗ ਹੈ ਸਾਡੀ ਭੋਗਪੁਰ ਦੀ, ਸਾਡੇ ਬਾਈ ਤੋਂ ਪੱਚੀ ਹਜ਼ਾਰ ਦੀ ਆਬਾਦੀ ਵਿੱਚ ਹਸਪੀਟਲ ਹੀ ਹੈ ਨਹੀਂ, ਇੱਕ ਆਮ ਆਦਮੀ ਕਲੀਨਿਕ ਹੀ ਆ।
ਜੀ।
ਸਭ ਤੋਂ ਵੱਡੀ ਮੰਗ ਤਾਂ ਸਾਡੀ ਆ ਵੀ ਇੱਥੇ ਹਸਪੀਟਲ ਚਾਹੀਦਾ।
ਹੂੰ।
ਦੂਜੀ ਇਹ ਆ ਵੀ ਲੜਕੀਆਂ ਵਾਸਤੇ ਕੋਈ ਪੜ੍ਹਾਈ ਦਾ ਕਾਲਜ ਨਹੀਂ ਹੈਗਾ।
ਹੂੰ।
ਇੱਥੇ ਏਰੀਏ ਦੇ ਵਿੱਚ ਚੁਰਾਸੀ ਪਿੰਡ ਪੈਂਦੇ ਸਾਡੇ ਆਲੇ ਦੁਆਲੇ। ਇਹਨਾਂ ਪਿੰਡਾਂ ਦੀਆਂ ਲੜਕੀਆਂ ਨੂੰ ਜਲੰਧਰ, ਹੁਸ਼ਿਆਰਪੁਰ, ਟਾਂਡੇ ਆਲੇ ਦੁਆਲੇ ਜਾਣਾ ਪੈਂਦਾ, ਜਦ ਕਿ ਸ਼ਹਿਰ ਦੇ ਵਿੱਚ ਕਾਲਜ ਨਹੀਂ ਹੈਗਾ, ਕੋਈ ਵੀ ਸਰਕਾਰੀ ਕਾਲਜ ਨਹੀਂ ਹੈਗਾ।
ਜੀ। ਜੀ।
ਤੀਜੀ ਸਮੱਸਿਆ ਇੱਥੇ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਹੈਗੀ ਆ, ਉਹ ਇਹ ਆ ਵੀ ਪਾਰਕਿੰਗ ਦੀ।
ਹੂੰ।
ਪਾਰਕਿੰਗ ਕੋਈ ਵਧੀਆ ਨਹੀਂ ਹੈਗੀ, ਨਾ ਕੋਈ ਇੱਥੇ ਪਾਰਕ ਵਧੀਆ ਬਣਿਆ ਹੋਇਆ।
ਹੂੰ।
ਇੱਕ ਪਾਰਕ ਹੈਗਾ, ਉਹ ਵੀ ਲਾਈਨੋਂ ਪਾਰ ਆ। ਪਾਰਕਿੰਗ ਦੀ ਸਮੱਸਿਆ ਸਾਡੇ ਇੱਥੇ ਬਹੁਤ ਆ, ਜਿਹੜੀ ਕਿ ਅਸੀਂ ਸਰਕਾਰ ਕੋਲੋਂ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਇੱਥੇ ਪਾਰਕਿੰਗ ਵਾਸਤੇ ਕੋਈ ਜਗ੍ਹਾ ਦਿੱਤੀ ਜਾਵੇ।
ਜੀ। ਹੂੰ।
ਇੱਦਾਂ ਦੀਆਂ ਪੰਜ ਚਾਰ ਸਮੱਸਿਆ ਛੋਟੀਆਂ ਛੋਟੀਆਂ ਹੈਗੀਆਂ।
ਜੀ। ਜੇਕਰ ਆਪਾਂ ਸਭ ਤੋਂ ਪਹਿਲੀ ਗੱਲ ਪਾਰਕਿੰਗ ਦੀ ਕਰ ਲਈਏ, ਜਦੋਂ ਪਾਰਕਿੰਗ ਸਾਡੇ ਕੋਲ ਨਹੀਂ ਹੋਏਗੀ ਤਾਂ ਟ੍ਰੈਫਿਕ ਦੀ ਸਮੱਸਿਆ ਜੰਜਾਲ ਬਣ ਜਾਂਦੀ ਹੈ।
ਬਹੁਤ ਵੱਡਾ ਟ੍ਰੈਫਿਕ ਦੀ ਸਮੱਸਿਆ ਜੀ।
ਜੀ।
ਹਾਂਜੀ,
ਕਿਉਂਕਿ ਜੇਕਰ ਅਸੀਂ ਭੋਗਪੁਰ ਦੀ ਮੇਨ ਮਾਰਕੀਟ ਦੇਖਦੇ ਹਾਂ, ਸਰਵਿਸ ਲੇਨ ਵੀ ਹੈਗੀਆਂ ਆ, ਮੇਨ ਹਾਈਵੇ ਵੀ ਹੈਗਾ, ਪਰ ਜਿੱਥੇ ਸਰਵਿਸ ਲੇਨ ਦੇ ਉੱਪਰ ਵੀ ਗੱਡੀਆਂ ਖੜੀਆਂ, ਮੇਨ ਹਾਈਵੇ ਦੇ ਉੱਪਰ ਵੀ ਗੱਡੀਆਂ ਖੜੀਆਂ, ਸਬਜ਼ੀਆਂ ਵਾਲੇ, ਰੇਹੜੀਆਂ ਵਾਲੇ ਸਾਰੇ ਸੜਕ ਦੇ ਉੱਪਰ ਨੇ। ਇਹ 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 ਸਮੱਸਿਆ ਕਿਵੇਂ ਹੱਲ ਕਰੋਗੇ?
ਅਸੀਂ ਇੱਦਾਂ ਆ ਜੀ ਬਈ ਮੇਰੀ ਐਸ ਡੀ ਐਮ ਸਾਹਿਬ ਨਾਲ ਥੋੜ੍ਹੇ ਦਿਨ ਪਹਿਲੇ ਮੀਟਿੰਗ ਹੋਈ ਸੀਗੀ। ਉਹਦੇ ਵਿੱਚ ਅਸੀਂ ਇਹਨਾਂ ਨੂੰ ਕਿਹਾ ਸੀ ਸਾਨੂੰ ਇੱਕ ਰੇਲਵੇ ਰੋਡ 'ਤੇ ਨਾ ਪਸ਼ੂਆਂ ਦਾ ਹਸਪਤਾਲ ਹੁੰਦਾ ਸੀ, ਜਿਹੜਾ ਕਿ ਅੱਜ ਕੱਲ੍ਹ ਬਾਹਰ ਚਲਾ ਗਿਆ।
ਅੱਛਾ ਜੀ।
ਅਸੀਂ ਉਹ ਜਗ੍ਹਾ ਜਿਹੜੀ ਆ ਉਹਨੂੰ ਅਸੀਂ ਰੇਹੜੀ ਮਾਰਕੀਟ ਦੇ ਵਿੱਚ ਕਨਵਰਟ ਕਰਨਾ ਚਾਹੁੰਦੇ ਹਾਂ,
ਹੂੰ।
ਨੰਬਰ ਇੱਕ। ਨੰਬਰ ਦੋ, ਜਿਹੜੀ ਟ੍ਰੈਫਿਕ ਸਮੱਸਿਆ, ਉਹਦੇ ਵਾਸਤੇ ਸਾਡੀ ਕਮੇਟੀ ਜਦੋਂ ਬਣੀ ਆ, ਪਹਿਲੀ ਮੀਟਿੰਗ ਵਿੱਚ ਅਸੀਂ ਜਿਹੜੀਆਂ ਟ੍ਰੈਫਿਕ ਲਾਈਟ ਪਾਸ ਕੀਤੀਆਂ, ਅਸੀਂ ਟ੍ਰੈਫਿਕ ਲਾਈਟ ਲਾ ਕਰਾਂਗੇ, ਲਵਾਵਾਂਗੇ, ਲਵਾ ਕੇ ਤੇ ਆਪਾਂ ਟ੍ਰੈਫਿਕ 'ਤੇ ਜਿੰਨਾ ਵੀ ਕੰਟਰੋਲ ਹੋ ਸਕੇ ਹੋ ਸਕਾਂਗੇ।
ਜੀ। ਹੂੰ
ਲੇਕਿਨ ਜਿੰਨੀ ਦੇਰ ਕੋਈ ਪਾਰਕਿੰਗ ਵਾਲੀ ਜਗ੍ਹਾ ਨਹੀਂ ਬਣਦੀ, ਉਨੀ ਦੇਰ ਇਹ ਸਮੱਸਿਆ ਬਰਕਰਾਰ ਰਹਿਣੀ ਹੈ।
ਜੀ।
ਉਹਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਕਿਹਾ ਆ, ਕੋਈ ਨਾ ਕੋਈ ਅਸੀਂ ਇੰਤਜ਼ਾਮ ਕਰ ਰਹੇ ਹਾਂ।
ਹੂੰ। ਹੂੰ।
ਜਿੱਦਾਂ ਵੀ ਕੋਈ ਇੰਤਜ਼ਾਮ ਹੋਏਗਾ, ਅਸੀਂ ਉਹ ਪਾਰਕਿੰਗ ਦਾ ਸਿਸਟਮ ਚਲਾ ਦਿਆਂਗੇ।
ਜੀ। ਪਰ ਜਦ ਤੱਕ ਟ੍ਰੈਫਿਕ ਲਾਈਟ ਨਹੀਂ ਲੱਗਦੀਆਂ ਉਦੋਂ ਤੱਕ ਸਾਡੀਆਂ ਟ੍ਰੈਫਿਕ ਲਾਈਟਾਂ ਤਾਂ ਹੈਗੀਆਂ ਜਿਹੜੀਆਂ ਆਉਣ ਜਾਣ ਵਾਲੀਆਂ ਵਾਹਨ ਹੈਗੇ ਆ, ਉਹਨਾਂ ਦੇ ਵਾਸਤੇ ਦਰੁਸਤ ਹੋ ਜਾਊਗਾ ਕੰਮ, ਪਰ ਸਮੱਸਿਆ ਤਾਂ ਉਹੀ ਜਿਹੜੀ ਸਭ ਤੋਂ ਵੱਡੀ, ਜਿਹੜੇ ਲੋਕ ਉੱਥੇ ਖੜੀਆਂ ਕਰਦੇ ਨੇ, ਉਹਨਾਂ ਦੇ ਬਾਰੇ ਕੋਈ ਸਖਤੀ ਕਰਨ ਦਾ ਕੋਈ ਪਲਾਨ ਹੈ, ਕੋਈ ਵਿਜ਼ਨ ਹੈ ਕਿ ਭਾਈ ਜਿਹੜੇ ਬਾਜ਼ਾਰ ਦੇ ਵਿੱਚ ਖਰੀਦਦਾਰੀ ਵੀ ਕਰਨ ਆਉਂਦੇ ਨੇ ਆਪਣੇ ਸਕੂਟਰਾਂ ਤੇ ਜਾਂ ਕਾਰਾਂ ਦੇ ਉੱਪਰ ਵੀ, ਜਾਂ ਕੋਈ ਹੋਰ ਰਾਹਗੀਰ ਵੀ ਨੇ, ਵੱਡੀਆਂ ਵੱਡੀਆਂ ਦੁਕਾਨਾਂ ਦੇ ਸਾਹਮਣੇ ਜਿਹੜੀਆਂ ਆਪਣੀਆਂ ਕਾਰਾਂ ਖੜੀਆਂ ਕਰਕੇ ਚੱਲ ਜਾਂਦੇ ਨੇ, ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ, ਉਸ ਸਮੱਸਿਆ ਦੇ ਹੱਲ ਵਾਸਤੇ ਵੀ ਹੈ ਕੋਈ?
ਉਹ ਉਹ ਅਸੀਂ ਪ੍ਰਸ਼ਾਸਨ ਨਾਲ ਰਲ ਕੇ ਕਰਾਂਗੇ। ਅਸੀਂ ਸਰਵਿਸ ਲਾਈਨ ਤੇ ਇੱਕ ਨਾ ਸਰਵਿਸ ਲਾਈਨ ਜਿਹੜੀ ਆ, ਉਹਦੇ ਵਿੱਚ ਅਸੀਂ ਇੱਕ ਲਾਈਨ ਲਗਾਈ ਹੋਈ ਆ।
ਜੀ।
ਜਦੋਂ ਅਸੀਂ ਰੇਹੜੀਆਂ ਨੂੰ ਇੱਥੋਂ ਸ਼ਿਫਟ ਕਰ ਦਿਆਂਗੇ, ਜਿਹੜੀ ਪਾਰਕਿੰਗ ਕਿਸੇ ਨੇ ਕਰਕੇ ਜਾਣੀ ਹੋਊਗੀ, ਸਰਵਿਸ ਲਾਈਨ ਤੇ ਹੋਊਗੀ, ਜਿਹੜੀ ਫੋਰ ਲਾਈਨ ਆ ਉਹ ਸਾਡੀ ਖਾਲੀ ਹੋਊਗੀ।
ਜੀ। ਹੂੰ ਹੂੰ
ਉਹ ਅਸੀਂ ਪ੍ਰਸ਼ਾਸਨ ਨਾਲ ਰਲ ਕੇ ਅਸੀਂ ਉਹਦਾ ਇੰਤਜ਼ਾਮ ਕਰ ਰਹੇ ਹਾਂ।
ਜੀ।
ਕੋਸ਼ਿਸ਼ ਹੈਗੀ ਆ ਵੀ ਅਸੀਂ ਉਹਨੂੰ ਕੰਪਲੀਟ ਕਰ ਲਈਏ।
ਜੀ, ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਪ੍ਰਸ਼ਾਸਨ ਨਾਲ ਰਲ ਕੇ ਉਸ ਟ੍ਰੈਫਿਕ ਸਮੱਸਿਆ ਨੂੰ ਹੱਲ ਕਰ ਲਵਾਂਗੇ, ਹੋਣਾ ਵੀ ਚਾਹੀਦਾ ਕਿਉਂਕਿ ਬਹੁਤ ਵੱਡੀ ਲੋਕਾਂ ਦੀ ਇਹ ਚਲੁਕਣੀ ਮੰਗ ਹੈ। ਇੱਥੇ ਵੱਡੇ ਵੱਡੇ ਜਾਮ ਵੀ ਲੱਗਦੇ ਰਹੇ ਨੇ ਔਰ ਆਸ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਮੱਸਿਆ ਜਿਹੜੀ ਆ ਇਸ ਤੋਂ ਇਲਾਕਾ ਨਿਵਾਸੀਆਂ ਨੂੰ ਨਿਜਾਤ ਮਿਲੇਗੀ। ਸੀਵਰੇਜ ਦੀ ਗੱਲ ਕਰਦੇ ਹਾਂ, ਸੀਵਰੇਜ ਵੀ ਜਿਹੜਾ ਕੀ ਆ ਉਹ ਪ੍ਰੋਪਰ ਪੂਰੇ ਤਰੀਕੇ ਦੇ ਨਾਲ ਹਾਲੇ ਪੂਰੇ ਭੋਗਪੁਰ ਦੇ ਵਿੱਚ ਨਹੀਂ ਪੈ ਸਕਿਆ।
ਸੀਵਰੇਜ ਜਿਹੜਾ ਜੀ, ਉਹਦਾ ਕੰਮ ਚਾਲੂ ਆ। ਐਸਟੀਪੀ ਜਿਹੜਾ ਉਹ ਚਾਲੂ ਹੋ ਹੋਇਆ ਦਾ, ਮੇਰਾ ਖਿਆਲ ਵੱਧ ਤੋਂ ਵੱਧ ਚਾਰ ਮਹੀਨੇ ਲੱਗਣਗੇ ਐਸਟੀਪੀ ਚਾਲੂ ਹੋਣ ਨੂੰ।
ਜੀ।
ਲਾਈਨਾਂ ਸੀਵਰੇਜ ਬੋਰਡ ਵਾਲਿਆਂ ਨੇ ਜਿਹੜੀਆਂ ਸਾਨੂੰ ਪਹਿਲੇ ਪੈਣੀਆਂ ਚਾਹੀਦੀਆਂ, ਅਸੀਂ ਉਹ ਪਾ ਦਿੱਤੀਆਂ।
ਹੂੰ।
ਚਾਰ ਮਹੀਨੇ ਤੋਂ ਬਾਅਦ ਜਦੋਂ ਐਸਟੀਪੀ ਚਾਲੂ ਹੋ ਜਾਣਾ ਸਾਡਾ, ਜਿਹੜੇ ਸਾਡੇ ਛੱਪੜਾਂ ਦਾ ਪਾਣੀ ਉਹ ਡਾਇਰੈਕਟ ਚੱਕ ਹੋ ਜਾਣਾ।
ਹੂੰ।
ਉਸ ਤੋਂ ਬਾਅਦ ਜਿਹੜਾ ਮੇਨ ਰੋਡ ਤੇ ਸੀਵਰ ਪੈਣਾ, ਉਹਦੇ ਨਾਲ ਅਟੈਚ ਹੋ ਜਾਣਾ। ਸਾਨੂੰ ਇਹ ਉਮੀਦ ਆ ਬਈ ਛੇ ਮਹੀਨੇ ਨਹੀਂ ਤੇ ਸਾਲ ਦੇ ਵਿੱਚ ਵਿੱਚ ਸਾਡੇ ਸ਼ਹਿਰ ਦਾ ਸੀਵਰ ਕੰਪਲੀਟ ਹੋ ਜਾਊਗਾ।
ਜੀ, ਦੇਖੋ, ਇੱਕ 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 ਗੱਲ ਇਹ ਵੀ ਹੁੰਦੀ ਨਾ, ਆਮ ਤੌਰ ਤੇ ਸਾਡੀਆਂ ਸ਼ਹਿਰਾਂ ਦੇ ਵਿੱਚ ਵੀ ਦੇਖਦੇ ਹਾਂ ਅਸੀਂ, ਪਿੰਡਾਂ ਦੇ ਵਿੱਚ ਵੀ ਦੇਖਦੇ ਹਾਂ, ਸੀਵਰੇਜ ਪਾਉਣ ਤੋਂ ਬਾਅਦ ਬੜਾ ਅੱਛਾ ਪ੍ਰਸ਼ਾਸਨ ਵੱਲੋਂ, ਨਗਰ ਕੌਂਸਲਾਂ ਵੱਲੋਂ ਬੜਾ ਅੱਛਾ ਸੜਕ ਬਣਾ ਦਿੱਤੀ ਜਾਂਦੀ ਹੈ, ਗਲੀਆਂ ਬਣਾ ਦਿੱਤੀਆਂ ਜਾਂਦੀਆਂ, ਥੋੜੀ ਦੇਰ ਬਾਅਦ ਫਿਰ ਪੱਟਣਾ ਹੀ ਸ਼ੁਰੂ ਹੋ ਜਾਂਦੀਆਂ। ਕੋਈ ਇਸ ਤਰ੍ਹਾਂ ਦੀ ਬਕਾਇਦਾ ਪਲੈਨਿੰਗ ਦੇ ਨਾਲ ਇਹ ਕੰਮ ਕਰ ਰਹੇ ਜਾਂ ਫਿਰ ਕਿਤੇ ਇਹ ਹੋਊਗਾ ਵੀ ਤੁਸੀਂ ਬਣਾ ਕੇ ਜਾਓ, ਅਸੀਂ ਪੱਟ ਕੇ ਫੇਰ ਜਾਂਦੇ ਹਾਂ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਆ ਜੀ, ਅਸੀਂ ਜਿੱਦਣ ਐਕਟੀ ਚਾਰਜ ਲਿਆ, ਕਮੇਟੀ ਸ਼ੁਰੂ ਕੀਤੀ ਆ, ਅਸੀਂ ਸਾਰੇ ਐਮਸੀਆਂ ਨੇ ਰਲ ਕੇ ਇਹ ਇੱਕ ਕਰ ਲਿਆ ਵੀ ਜੇ ਕਿਸੇ ਦੀ ਕੋਈ ਗਲੀ ਬਣਨੀ ਆ, ਪਾਸ ਬਿਨਾਂ ਸ਼ੱਕ ਕਰਾ ਲਓ, ਲੇਕਿਨ ਜਿੰਨੀ ਦੇਰ ਸੀਵਰੇਜ ਚਾਲੂ ਨਹੀਂ ਹੋਣਾ, ਕੋਈ ਗਲੀ ਨਹੀਂ ਬਣਨੀ।
ਹੂੰ ਹੂੰ
ਪ੍ਰੋਪਰ ਸੀਵਰ ਪਾ ਕੇ ਗਲੀਆਂ ਬਣਨੀਆਂ, ਜਾਂ ਕਿ ਸਾਨੂੰ ਮੁੜ ਕੇ ਇਹਨੂੰ ਦੁਬਾਰਾ ਨਾ ਪੁੱਟਣਾ ਪਵੇ।
ਜੀ ਜੀ। ਤੇ ਹੁਣ ਆਪਾਂ ਆਨੇ ਆ ਕਿ ਇੱਕ ਮਸਲਾ ਇਹ ਵੀ ਸੁਣਨ ਦੇ ਵਿੱਚ ਆਇਆ ਭੋਗਪੁਰ ਦੇ ਵਿੱਚ ਜਦੋਂ ਸਰਵੇ ਕੀਤਾ, ਇਹ ਕਿੱਥੇ ਕੋਈ ਖੋਖਿਆਂ ਦਾ ਰੌਲਾ ਪੈਂਦਾ ਹੈ ਕਿ ਖੋਖੇ ਸਿਵਲ ਹਸਪਤਾਲ ਦੇ ਕੋਲ ਜਿਹੜੇ ਕੋਈ ਬਣਨੇ ਸੀ, ਕੋਈ ਥਾਂ ਰੱਖੀ ਗਈ ਸੀ, ਉੱਥੇ ਖੋਖੇ ਜਿਹੜੇ ਆ ਉਹ ਚੜਾਏ ਗਏ ਆ ਕਿਰਾਇਆਂ ਦੇ ਉੱਪਰ। ਕਿਰਾਇਆ ਵੀ ਮਾਮੂਲੀ ਜਿਹਾ ਆ, ਉਸ ਤੋਂ ਬਾਅਦ ਜਿੰਨੀ ਉਹਨਾਂ ਦੀ ਲਿਮਿਟ ਸੀਗੀ ਉਸ ਤੋਂ ਬਾਅਦ ਅੱਗੇ ਵਧਾ ਲਏ ਗਏ ਆ, ਉਸ ਤੋਂ ਗਾਂਹ ਜਿਹੜਾ ਆ ਉਹਨਾਂ ਨੂੰ ਪਗੜੀਆਂ ਦੇ ਦੇ ਕੇ ਅੱਗੇ ਵੀ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿ ਉਸ ਤੋਂ ਉਸ ਉਸ ਮਾਮਲੇ ਦੇ ਵਿੱਚ ਵੀ ਕੋਈ ਤੁਹਾਡਾ ਕੋਈ ਧਿਆਨ ਵਿੱਚ ਹੈਗਾ?
ਉਹ ਉਹ ਜਿਹੜੀ ਜਗ੍ਹਾ ਆ, ਉਹ ਜਗ੍ਹਾ ਹੈਗੀ ਪਲੈਨਿੰਗ ਬੋਰਡ ਦੀ।
ਜੀ।
ਉਹ ਭੋਗਪੁਰ ਕਮੇਟੀ ਦੀ ਜਗ੍ਹਾ ਨਹੀਂ ਹੈਗੀ।
ਜੀ।
ਉਹ ਜਗ੍ਹਾ ਜਿਹੜੀ ਹੈਗੀ ਆ ਬੀਡੀਓ ਬਲਾਕ ਦੇ ਅੰਦਰ ਆ।
ਜੀ।
ਇਹਦੇ ਵਿੱਚ ਬੀਡੀਓ ਬਲਾਕ ਵਾਲੇ ਕਿਰਾਇਆ ਲੈਂਦੇ ਆ, ਬੀਡੀਓ ਬਲਾਕ ਵਾਲੇ ਉਹਨਾਂ ਨੂੰ ਬਿਠਾਉਂਦੇ ਆ, ਉਹਦੇ ਵਿੱਚ ਸਾਡਾ ਕਮੇਟੀ ਦਾ ਕੋਈ ਮਤਲਬ ਨਹੀਂ।
ਜੀ। ਜੀ। ਤੇ ਜੇਕਰ ਹੁਣ ਅਸੀਂ ਗੱਲ ਕਰਦੇ ਹਾਂ ਸੀਐਨਜੀ ਪਲਾਂਟ, ਇਸ ਦੇ ਬਾਬਤ ਵੀ ਬਹੁਤ ਸਿਆਸੀ ਘਮਾਸਾਨ ਮਚਿਆ ਹੋਇਆ ਹੈ, ਉਸ ਦੇ ਬਾਬਤ ਵੀ ਕੀ ਤੁਹਾਡਾ ਹੈਗਾ ਸੁਝਾਅ, ਕੀ ਕਹਿਣਾ ਚਾਹੋਗੇ, ਉਹ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ?
ਸੀਐਨਜੀ ਸੀਐਨਜੀ ਪਲਾਂਟ ਨਹੀਂ ਲੱਗਣਾ ਚਾਹੀਦਾ। ਅਸੀਂ ਸੀਐਨਜੀ ਪਲਾਂਟ ਦੇ ਇਹ ਨਹੀਂ ਹੈਗਾ ਵੀ ਅਸੀਂ ਉਹਦੇ ਤੋਂ ਬਾਹਰੇ ਹਾਂ, ਲੇਕਿਨ ਕੁਛ ਗੱਲਾਂ ਇਦਾਂ ਦੀਆਂ ਜਿਹੜੀਆਂ ਕਿ ਉਹ ਆਬਾਦੀ ਵਿੱਚ ਲੱਗ ਰਿਹਾ, ਆਬਾਦੀ 'ਚ ਲੱਗਣ ਕਰਕੇ ਉਹਦੀ ਜਿਹੜਾ ਪੋਲਿਊਸ਼ਨ ਹੋਣਾ ਆ ਜਾਂ ਜਿਹੜੇ ਉਹਦੇ 'ਚ ਪਾਣੀ ਨਿਕਲਣਾ, ਜਿਹੜਾ ਇਹਨਾਂ ਨੇ ਜਿਹੜੀ ਉਹਦੇ ਕੋਲੋਂ ਐਨਓਸੀ ਲਈ ਆ ਪੋਲਿਊਸ਼ਨ ਕੰਟਰੋਲ ਬੋਰਡ ਕੋਲੋਂ, ਉਹਨਾਂ 'ਚ ਇਹਨਾਂ ਨੇ ਐਨਓਸੀ ਇਹ ਲਈ ਆ ਵੀ ਜਿਹੜਾ ਇਹ ਜ਼ੀਰੋ ਪਰਸੈਂਟ 'ਚ ਪਾਣੀ ਆ, ਪਾਣੀ ਦੀ ਇਸਤੇਮਾਲ ਹੀ ਨਹੀਂ ਹੋਣਾ, ਜ਼ੀਰੋ ਪਰਸੈਂਟ ਹੋਣਾ, ਜਿਹੜਾ ਹੋਣਾ ਅਸੀਂ ਉਹ ਥੋੜ੍ਹਾ ਬਹੁਤਾ ਉਹ ਹੋਣਾ।
ਹੂੰ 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 ਜੀ।
ਲੇਕਿਨ ਇਹਦੇ ਵਿੱਚ ਇੱਕ ਕਿਲੋ ਵਾ ਮਗਰ ਨੌ ਕਿਲੋ ਪਾਣੀ ਇੱਥੇ ਯੂਜ਼ ਹੋਣਾ।
ਅੱਛਾ ਜੀ।
ਉਹ ਜਿਹੜਾ ਸੱਤ ਅੱਠ ਕਿਲੋ ਪਾਣੀ ਨਿਕਲਣਾ, ਉਹ ਇਹਨਾਂ ਨੇ ਸਾਨੂੰ ਜਾਂ ਤਾਂ ਦੱਸਣ ਬਈ ਉਹ ਪਾਣੀ ਕਿੱਥੇ ਜਾਣਾ, ਇਹਨਾਂ ਨੇ ਉਹ ਕਿੱਥੇ ਪਾਣੀ ਪਾਉਣਾ, ਉਹਦੇ ਕੀ ਇਫੈਕਟ ਹੋਣੇ ਆ, ਉਹ 'ਚ ਕੀ ਹੋਣਾ।
ਹੂੰ ਹੂੰ ਹੂੰ
ਜਿਹੜਾ ਉਹ ਪਾਣੀ ਆ ਉਹ ਖਾਦਾਂ ਨਾਲ ਭਰਪੂਰ ਹੋਣਾ।
ਅੱਛਾ ਜੀ।
ਜਦੋਂ ਇਹ ਪਾਣੀ ਇਹਨਾਂ ਨੇ ਧਰਤੀ 'ਚ ਪਾਉਣਾ ਤੇ ਉਹਦੇ ਨਾਲ ਕੱਲ੍ਹ ਨੂੰ ਕੈਂਸਰ ਦੀ ਬਿਮਾਰੀ ਲੱਗਣੀ ਆ।
ਹੂੰ
ਜੋ ਅਸੀਂ ਦੇਖੋ, ਇਹਦੇ ਵਾਸਤੇ ਅਸੀਂ ਦੋ ਮੀਟਿੰਗਾਂ ਮੰਤਰੀ ਸਾਹਿਬ ਨਾਲ ਉੱਥੇ ਕਰ ਆਏ ਹਾਂ ਪੰਜਾਬ ਭਵਨ 'ਚ,
ਜੀ।
ਦੋ ਵਾਰੀ ਕਰ ਆਏ, ਇੱਕ
ਇਹ ਰੋਕਣ ਵਾਸਤੇ ਜਾਂ ਇਸ ਨੂੰ ਸੁਧਾਰਨ ਵਾਸਤੇ?
ਰੋਕਣ ਵਾਸਤੇ।
ਰੋਕਣ ਵਾਸਤੇ।
ਇੱਕ ਮੀਟਿੰਗ ਅਸੀਂ ਡੀਸੀ ਜਲੰਧਰ ਨਾਲ, ਜਿਹਦੇ ਵਿੱਚ ਉਹਨਾਂ ਨੇ ਆਪਣੇ ਸਾਇੰਟਿਸਟ ਬੁਲਾਏ ਸੀ, ਇੰਡੀਆ ਲੈਵਲ ਦੇ ਸਾਰੇ ਬੁਲਾਏ ਸੀ, ਔਰ ਅਸੀਂ ਲੋਕਾਂ ਨੇ ਵੀ ਜਿਹੜੀ ਸਾਡੀ ਤਾਲਮੇਲ ਕਮੇਟੀ ਬਣੀ ਆ, ਅਸੀਂ ਵੀ ਉੱਥੇ ਵਿੱਚ ਹਾਜ਼ਰ ਸੀਗੇ।
ਜੀ। ਹੂੰ
ਉਹਦੇ ਵਿੱਚ ਇਹ ਗੱਲ ਕਲੀਅਰ ਹੋਈ ਸੀ ਬਈ ਪ੍ਰੈਸ ਮੱਡ ਤੋਂ ਪ੍ਰੈਸ ਮੱਡ ਨਾਲ ਬਦਬੂ ਪੈਦਾ ਹੁੰਦੀ ਆ, ਪ੍ਰੈਸ ਮੱਡ ਤੋਂ ਕੋਈ ਵੀ ਸੀਐਨਜੀ ਪਲਾਂਟ ਨਹੀਂ ਚੱਲੂਗਾ।
ਹੂੰ ਜੀ।
ਠੀਕ ਆ ਜੀ। ਉਹ ਉਸ ਉਹ ਗੱਲ ਨੂੰ ਕਨਫਰਮ ਵੀ ਕੀਤਾ ਗਿਆ ਆ, ਕਿਉਂਕਿ ਬਟਾਲੇ ਵਿੱਚ ਇਹਨਾਂ ਨੇ ਪ੍ਰੈਸ ਮੱਡ ਤੋਂ ਸ਼ੂਗਰ ਮਿਲ ਬਰਾੜੇ ਵਿੱਚ ਇਹਨਾਂ ਨੇ ਸੀਐਨਜੀ ਪਲਾਂਟ ਚਲਾਇਆ ਆ।
ਹੂੰ
ਸਾਨੂੰ ਕਮੇਟੀ ਬਣਾ ਕੇ ਇੱਥੋਂ ਭੇਜਿਆ ਗਿਆ ਵੀ ਤੁਸੀਂ ਉਹਨੂੰ ਵਿਜ਼ਿਟ ਕਰੋ, ਵਿਜ਼ਿਟ ਕਰੋ।
ਦੇਖਿਆ।
ਵਿਜ਼ਿਟ ਸਾਡੀ ਕਮੇਟੀ ਗਈ ਇੱਥੋਂ, ਜਿਹੜੀ ਸਾਡੀ ਕਮੇਟੀ ਸੀ ਨਾਲ ਗਈ ਭੋਗਪੁਰ ਦੇ ਬੰਦੇ, ਉਹਦੇ ਵਿੱਚ ਆਪਣੇ ਐਸਐਚਓ ਸਾਹਿਬ ਵੀ ਗਏ, ਜੀਐਮ ਸਾਹਿਬ ਵੀ ਗਏ, ਸਾਰੀ ਕਮੇਟੀ ਜਿਹੜੀ ਉਹਨਾਂ ਭੇਜੀ ਗਈ।
ਜੀ।
ਉਹਦੇ ਵਿੱਚ ਜੋ ਹਾਲਾਤ ਉੱਥੇ ਜਾ ਕੇ ਦੇਖੇ ਗਏ, ਉਹ ਪਿੰਡ ਵਾਲੇ ਬੰਦੇ ਸਾਰੇ ਦੁਖੀ ਆ।
ਹੂੰ ਹੂੰ
ਉੱਥੇ ਇੰਨੀ ਬਦਬੂ ਪੈਦਾ ਹੋ ਰਹੀ, ਉਹਦੇ ਲਾਗੋਂ ਤਾਂ ਇੱਕ ਡਰੇਨ ਨਿਕਲਦੀ ਆ, ਉਹਨਾਂ ਨੇ ਜਿਹੜਾ ਗੰਦਾ ਪਾਣੀ ਸਾਰਾ ਡਰੇਨ ਹੀ ਸੁੱਟ ਦਿੱਤਾ।
ਅੱਛਾ ਜੀ। ਹੂੰ
ਉਹ ਜਿਹੜੇ ਪਿੰਡ ਵਾਲੇ ਬਹੁਤ ਦੁਖੀ ਆ, ਉੱਥੇ ਮੱਖੀ ਦਾ, ਮੱਛਰ ਦਾ, ਬਦਬੂ ਦਾ ਬਹੁਤ ਬੁਰਾ ਹਾਲ ਆ।
ਹੂੰ
ਜਦੋਂ ਕੱਲ ਨੂੰ ਉਹ ਪਾਣੀ ਨੀਚੇ ਜਾਊਗਾ, ਉਹਦੇ ਨਾਲ ਬਿਮਾਰੀਆਂ ਵੀ ਪੈਦਾ ਹੋਣਗੀਆਂ।
ਜੀ ਜੀ
ਸਾਡੀ ਆਉਣ ਵਾਲੀ ਜਿਹੜੀ ਅਗਲੀ ਪਨੀਰੀ ਆ, ਉਹਦੇ ਤੇ ਵੀ ਉਹਦਾ ਅਸਰ ਹੋਊਗਾ ਹੋਊਗਾ।
ਜੀ
ਅਸੀਂ ਇਹ ਕਹਿੰਦੇ ਆ ਵੀ ਜੇ ਤੁਸੀਂ ਇੱਕ ਪਲਾਂਟ ਮੱਢ ਤੇ ਚਲਾ ਕੇ ਦੇਖਿਆ ਤੇ ਪਹਿਲੇ ਉਹਦਾ ਇਫੈਕਟ ਦੇਖ ਲਓ ਕੀ ਆ,
ਹੂੰ ਹੂੰ ਜੀ ਹੂੰ
ਉਹਨੂੰ ਦੇਖ ਲਓ ਕੀ ਆ, ਤੇ ਫਿਰ ਇਹਨੂੰ ਚਾਲੂ ਕਰੋ।
ਜੀ
ਜਦੋਂ ਆਪਾਂ ਨੂੰ ਸਾਹਮਣੇ ਦਿਸਦਾ ਪਿਆ ਆ ਤੇ ਫਿਰ ਆਪਾਂ ਇਹਨੂੰ ਕਿਹੜੀ ਗੱਲੋਂ ਚਾਲੂ ਕਰਾਉਣੇ ਆ?
ਜੀ ਪ੍ਰਧਾਨ ਜੀ, ਲੋਕ ਦਬਵੀਂ ਜ਼ਬਾਨ ਦੇ ਵਿੱਚ ਇਹ ਵੀ ਗੱਲ ਕਰਦੇ ਕਿ ਇਸ ਪਲਾਂਟ ਦਾ ਜਦੋਂ ਉਦਘਾਟਨ ਹੋਣਾ ਸੀ ਉਦੋਂ ਪ੍ਰਧਾਨ ਜੀ ਨਾਲ ਸੀਗੇ, ਅੱਜ ਨਾਲ ਹੈ ਨਹੀਂਗੇ, ਅੱਜ ਖਿਲਾਫ ਆ। ਜਦੋਂ ਪ੍ਰਸ਼ਾਸਨ ਆਉਂਦਾ ਆ ਉਦੋਂ ਪ੍ਰਧਾਨ ਜੀ ਉਹਨਾਂ ਦੇ ਨਾਲ ਗੱਲ ਨਹੀਂ ਕਰਦੇ, ਜਦੋਂ ਧਰਨੇ ਵਾਲਿਆਂ ਦੀ ਗੱਲ ਚੱਲਦੀ ਉਦੋਂ ਧਰਨੇ ਦੇ ਵਿੱਚ ਨਾਲ ਬਹਿ ਜਾਂਦੇ ਆ। ਇਹ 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 ਚੱਕਰ ਕੀ ਹੈਗਾ?
ਕੋਈ ਐਸਾ ਧਰਨਾ, ਕੋਈ ਐਸਾ ਨਹੀਂ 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 ਕੋਈ ਐਸਾ ਧਰਨਾ, ਕੋਈ ਐਸੀ ਮੀਟਿੰਗ ਪ੍ਰਸ਼ਾਸਨ ਨਾਲ ਜਿਹਦੇ ਵਿੱਚ ਅਸੀਂ ਹਾਜ਼ਰ ਨਾ ਹੋਈਏ, ਕੋਈ ਦੱਸ ਦਿਓ ਇੱਕ ਵੀ।
ਇਹ ਡਬਲ ਮਾਈਂਡਡ ਹੋ ਤੁਸੀਂ? ਹਾਂ ਹੂੰ ਹੂੰ ਹੂੰ
ਇਹਦਾ ਮੁੱਦਾ ਅਸੀਂ ਚੁੱਕਿਆ ਤੇ ਅੱਜ ਤੱਕ ਵੀ ਸਾਡੇ ਕੋਲ ਆ।
ਹੂੰ ਜਦੋਂ ਜਦੋਂ ਉਦਘਾਟਨ ਹੋਇਆ ਸੀ ਤੁਸੀਂ ਨਾਲ ਸੀਗੇ? ਜਦੋਂ ਪ੍ਰਤਾਪ ਸਿੰਘ ਬਾਜਵਾ ਹੋਣੀ ਜਦੋਂ ਸਾਰੇ ਆਏ ਸੀਗੇ, ਤੁਸੀਂ ਨਹੀਂ ਸੀਗੇ ਨਾਲ?
ਨਹੀਂ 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 ਅਸੀਂ ਨਹੀਂ ਅਸੀਂ ਨਹੀਂ ਨਹੀਂ ਸੀ ਨਾ।
ਠੀਕ ਹੈ।
ਦੇਖੋ, ਗੱਲ ਇਹ ਆ, ਇਹ ਗੱਲ ਨਹੀਂ ਹੈਗੀ ਵੀ ਇਹ ਕਾਂਗਰਸ ਨੇ ਲਾਇਆ ਸੀ, ਇਸ ਗੱਲ ਨੂੰ ਨਾ ਲਈ।
ਹੂੰ ਨਹੀਂ, ਇਹਦਾ ਮਤਲਬ ਨਹੀਂ, ਇਹ ਤਾਂ ਲੋਕਾਂ ਦੇ ਵਾਸਤੇ ਜੋ।
ਜਿੱਦਣ ਜਿੱਦਣ ਇਹ ਲੱਗਿਆ, ਲੋਕਾਂ ਨੂੰ ਇਹਦਾ ਪਤਾ ਨਹੀਂ ਸੀ ਤੇ ਕੀ ਇਫੈਕਟ ਹੋਊਗਾ, ਕੀ ਸਹੀ ਹੋਊਗਾ।
ਹਾਂ ਜੀ ਜੀ
ਕੋਈ ਅਸੀਂ ਇਸ ਗੱਲ ਦੇ ਦੋਖੀ ਨਹੀਂ ਹੈਗੇ ਵੀ ਫੈਕਟਰੀ ਆ ਰਹੀ ਹੈ ਜਾਂ ਫੈਕਟਰੀ ਲੱਗਣੀ ਚਾਹੀਦੀ ਜਾਂ ਨਹੀਂ ਲੱਗਣੀ ਚਾਹੀਦੀ।
ਜੀ
ਅਸੀਂ ਕਹਿੰਦੇ ਫੈਕਟਰੀਆਂ ਲੱਗਣੀਆਂ ਚਾਹੀਦੀਆਂ, ਡਿਵੈਲਪਮੈਂਟ ਹੋਣੀ ਚਾਹੀਦੀ ਹੈ।
ਜੀ ਜੀ ਜੀ
ਲੇਕਿਨ ਜਿਹੜਾ ਇਹਨਾਂ ਨੇ ਪੋਲਿਊਸ਼ਨ ਕੰਟਰੋਲ ਬੋਰਡ ਨੇ ਇਹਨੂੰ ਐਨਓਸੀ ਦਿੱਤੀ, ਉਹ ਗਲਤ ਦਿੱਤੀ ਆ।
ਹੂੰ ਜੀ
ਉਹਨਾਂ ਨੇ ਜ਼ੀਰੋ ਪਰਸੈਂਟ ਪਾਣੀ ਦੀ ਦਿੱਤੀ ਆ ਐਨਓਸੀ ਉਹਨਾਂ ਨੇ, ਜਦ ਕਿ ਉਹ ਕਹਿੰਦੇ ਆ, ਜਿਹੜਾ ਇਹਦਾ ਮਾਲਕ ਆ ਉਹ ਵੀ ਕਹਿੰਦਾ ਮੇਰਾ ਜ਼ੀਰੋ ਪਰਸੈਂਟ ਪਾਣੀ, ਪਾਣੀ ਆਉਣਾ ਹੀ ਨਹੀਂ।
ਹੂੰ ਜੀ
ਤੇ ਹੁਣ ਜਦੋਂ ਪਾਣੀ ਉੱਤੇ ਤੇ ਚੱਲਦਾ ਆ, ਆਪਾਂ ਦੇਖਾਂ ਬਟਾਲੇ ਵਿੱਚ ਲੱਗਦਾ, ਤੇ ਸਾਨੂੰ ਦੱਸੋ ਕਿੱਥੇ ਆ।
ਜੀ ਬਿਲਕੁਲ।
ਉਹਨੂੰ ਦੁਬਾਰਾ ਐਨਓਸੀ ਨੂੰ ਕਰਨ, ਕਲੀਅਰ ਕਰ।
ਹੁਣ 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 ਇਸ ਬਾਬਤ ਆਪਣਾ ਕੀ ਸਟੈਂਡ ਆ ਕਿ ਆਪਾਂ ਇਸ ਦੇ ਹੱਕ ਦੇ ਵਿੱਚ ਆ ਜਾਂ ਇਸ ਦੇ ਖਿਲਾਫ?
ਬਿਲਕੁਲ ਜੀ, ਇਹ ਜਿਹੜਾ ਲੱਗ ਰਿਹਾ ਇਹ ਆਬਾਦੀ ਦੇ ਵਿੱਚ ਲੱਗ ਰਿਹਾ, ਜਦ ਕਿ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਜਿਹੜੀਆਂ ਹਦਾਇਤਾਂ ਆ, ਉਹ ਪੰਜ ਸੌ ਮੀਟਰ ਤੋਂ ਬਾਹਰ ਲੱਗਣਾ ਚਾਹੀਦਾ ਆਬਾਦੀ ਤੋਂ।
ਜੀ ਜੀ
ਗ੍ਰੀਨ ਜ਼ੋਨ 'ਚ ਨਹੀਂ ਲੱਗ ਸਕਦਾ, ਰੈੱਡ ਜ਼ੋਨ ਦਾ ਹੈਗਾ, ਇਹ ਗ੍ਰੀਨ ਜ਼ੋਨ ਆ।
ਜੀ
ਇਹਨੂੰ ਇਹ ਫੈਕਟਰੀ ਜ਼ੋਨ ਕਰੀ ਜਾਂਦੇ ਆ, ਜਦ ਕਿ ਫੈਕਟਰੀ ਜਦੋਂ ਲੱਗੀ ਆ ਉਸ ਤੋਂ ਬਾਅਦ ਆਬਾਦੀ ਹੋਈ ਆ।
ਹੂੰ
ਇਹ ਕਹੀ ਜਾਂਦੇ ਕਿ ਬਾਅਦ ਬਾਅਦ 'ਚ ਆਬਾਦੀ ਹੋਈ ਆ। ਹੁਣ ਆਪਾਂ ਕੋਈ ਜਿੱਦਾਂ ਹੁਣ ਕੋਈ ਮਤਲਬ ਕਿ ਤੁਸੀਂ ਦੇਖ ਲਓ ਵੀ ਏਅਰ ਫੋਰਸ ਦਾ ਦਫ਼ਤਰ ਬਣ ਜਾਂਦਾ ਜਾਂ ਬਣ ਜਾਂਦਾ, ਆਬਾਦੀ ਉਹਦੇ ਦੁਆਲੇ ਵੀ ਹੋ ਜਾਂਦੀ ਆ, ਜਦ ਕਿ ਹੁੰਦਾ ਇਹ ਆ ਵੀ ਇਹਦੇ ਲਾਗੇ ਨਹੀਂ ਬਣ ਸਕਦੀ।
ਜੀ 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 ਬਿਲਕੁਲ, ਪਰ ਉਹਨਾਂ ਦਾ ਇੱਕ ਮਾਪਦੰਡ ਹੁੰਦਾ ਨਾ ਵੀ ਇੰਨੀ ਉਚਾਈ ਤੇ ਤੁਸੀਂ ਚੁਬਾਰਾ ਨਹੀਂ ਬਣਾ ਸਕਦੇ, ਇੰਨਾ ਉੱਪਰ ਐਂਟੀਨਾ ਨਹੀਂ ਲਗਾ ਸਕਦੇ।
ਲੇਕਿਨ ਲੇਕਿਨ ਜਿਹੜੇ ਜਿਹੜੇ ਐਨਓਸੀ ਕਮੇਟੀ ਨੇ ਦਿੱਤੇ ਆ, ਜਿਹੜੇ ਘਰ ਉੱਥੇ ਪਾਸ ਹੋਏ ਆ, ਜਿਹੜੇ ਘਰ ਬਣੇ ਆ ਉੱਥੇ ਉਸ ਪਿੰਡ ਦੇ ਵੀ ਬਣੇ ਆ, ਤੇ ਉਹ ਦੱਸੋ ਕਿ ਅੱਜ।
ਹੂੰ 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 ਜੀ ਜੀ ਜੀ
ਲੇਕਿਨ ਦੂਜੀ ਵੱਡੀ ਗੱਲ ਇਹ ਆ ਵੀ ਜਿਹੜੀ ਇਹ ਜ਼ਮੀਨ ਦਿੱਤੀ ਗਈ ਸੀ ਮਿੱਲ ਨੂੰ, ਸੌ ਕਿੱਲਾ ਮੋਗੇ ਪਿੰਡ ਵਾਲਿਆਂ ਨੇ ਜ਼ਮੀਨ ਦਿੱਤੀ ਆ, ਉਹ ਜ਼ਮੀਨ ਉਹਨਾਂ ਦਿੱਤੀ ਸੀ ਵੀ ਜਿਹੜੀ ਗੰਨੇ ਦੇ ਜਿਹੜੀ ਪੈਦਾਵਾਰ ਕਰਨੀ ਆ ਉਹਦੇ ਬੀਜ ਅਲੱਗ-ਅਲੱਗ ਲਾਏ ਜਾਣ, ਇਹਨਾਂ ਜ਼ਿਮੀਂਦਾਰਾਂ ਨੂੰ ਉਹ ਦੱਸੇ ਜਾਣ, ਉਹਦੇ ਨਾਲ ਉਹਦਾ ਵਾਧਾ ਹੋਵੇ, ਜ਼ਿਮੀਂਦਾਰਾਂ ਨੂੰ ਮਿਲ ਤੋਂ ਤਿਆਰ ਹੋਇਆ ਬੀ ਮਿਲੇ।
ਹੂੰ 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 ਜੀ ਜੀ ਜੀ।
ਜਦ ਕਿ ਇਹ ਜਿਹੜਾ ਹੈਗੀ ਆ, ਇਹਨੂੰ ਗਲਤ ਇਸਤੇਮਾਲ ਕਰ ਲਿਆ ਇਹਨਾਂ ਨੇ, ਦੂਜੇ ਪਾਸੇ ਲਾਉਣਾ ਸ਼ੁਰੂ ਕਰਤਾ।
ਜੀ।
ਇਹਨਾਂ ਨੇ ਬਿਜਲੀ ਦਾ ਕਾਰਖਾਨਾ ਉੱਥੇ ਲਾਇਆ, ਉਹਦੇ ਨਾਲ ਤੁਸੀਂ ਸ਼ਹਿਰ 'ਚ ਘੁੰਮ ਕੇ ਦੇਖੋ, ਲੋਕਾਂ ਦੀ ਆਵਾਜ਼ ਸੁਣ ਕੇ ਦੇਖੋ ਬਈ ਇੰਨੀ ਸੁਆਹ ਆ ਰਹੀ ਆ ਬਈ ਲੋਕਾਂ ਦੇ ਘਰਾਂ ਦੇ ਵਿੱਚ ਸਵੇਰ ਨੂੰ ਬਾਲਟੀ ਬਾਲਟੀ ਸੁਆਹ ਦੀ ਇਕੱਠੀ ਕਰਦੇ ਆ।
ਹੂੰ। ਜੀ।
ਜੇ ਕੋਈ ਬੰਦਾ ਸਕੂਟਰ ਤੇ ਜਾਂਦਾ ਤੇ ਉਹਦੀਆਂ ਅੱਖਾਂ 'ਚ ਸੁਆਹ ਪੈਂਦੀ ਆ।
ਬਿਲਕੁਲ ਹੁੰਦਾ ਜੀ। ਜੀ ਜੀ।
ਸਰਕਾਰ ਤਾਂ ਕਹਿੰਦੀ ਅਸੀਂ ਪੋਲਿਊਸ਼ਨ ਖਤਮ ਕਰਨਾ,
ਹੂੰ। ਪਰ ਹੋ ਰਿਹਾ, ਹੋ ਰਿਹਾ।
ਇੱਥੇ ਸਾਡੇ ਹੋ ਰਿਹਾ, ਹੋ ਵੀ ਹਾਈ ਸਕੇਲ ਤੇ ਰਿਹਾ।
ਜੀ।
ਕੋਈ ਬੰਦਾ ਐਨਕ ਲਾਉਣ ਤੋਂ ਬਗੈਰ ਜਦੋਂ ਜਾਂਦਾ ਤਾਂ ਉਹਦੀ ਪੁੱਛ ਕੇ ਦੇਖੋ ਉਹਦਾ ਕੀ ਹਾਲ ਹੁੰਦਾ।
ਜੀ, ਬਿਲਕੁਲ ਸਹੀ ਗੱਲ ਹੈ। ਅੱਛਾ ਪ੍ਰਧਾਨ ਜੀ, ਤੁਹਾਡਾ ਜਿਹੜਾ ਬੱਸ ਸਟੈਂਡ ਦੇਖਿਆ ਨਗਰ ਕੌਂਸਲ ਭੋਗਪੁਰ ਦਾ, ਬਹੁਤ ਸੋਹਣਾ, ਉਹ ਕਾਹਦੇ ਵਾਸਤੇ ਬਣਾਇਆ ਸੀ?
ਬੱਸਾਂ ਵਾਸਤੇ।
ਪਰ ਥੱਲੇ ਜ਼ੋਮੈਟੋ ਵਾਲੇ ਖੜੇ ਆ।
ਜ਼ੋਮੈਟੋ ਵਾਲੇ ਕਿਉਂ ਖੜੇ ਆ?
ਹੂੰ।
ਕਿਉਂ ਖੜੇ ਆ? ਅਸੀਂ ਇਹ ਬੱਸ ਸਟੈਂਡ ਠੇਕੇ ਤੇ ਦਿੰਦੇ ਰਹੇ ਆ, ਵੀਹ ਵੀਹ ਲੱਖ ਰੁਪਏ ਨੂੰ ਇਹ ਬੱਸ ਸਟੈਂਡ ਚੜ੍ਹਦਾ ਰਿਹਾ।
ਅੱਛਾ
ਲੇਕਿਨ ਕੁਛ ਕਿਸੇ ਵੇਲੇ ਹੁੰਦਾ ਵੀ ਸਰਕਾਰਾਂ ਦੀਆਂ ਪਾਲਿਸੀਆਂ ਉੱਦਾਂ ਦੀਆਂ ਹੋ ਜਾਂਦੀਆਂ ਜਾਂ ਕੁਛ ਕਮੇਟੀਆਂ ਉੱਦਾਂ ਦੀਆਂ ਆ ਜਾਂਦੀਆਂ ਜਿਹੜੀਆਂ ਚਲਾ ਕੇ ਖੁਸ਼ ਨਹੀਂ ਹੁੰਦੀਆਂ।
ਜੀ।
ਪਰਮਾਤਮਾ ਨੇ ਸੁੱਖ ਰੱਖਿਆ ਤੇ ਅਗਲੇ ਮਹੀਨੇ ਤੋਂ ਮੈਂ ਬੱਸ ਸਟੈਂਡ ਤੁਹਾਨੂੰ ਅੱਗੇ ਵੀ ਚਲਾਇਆ ਸੀ ਜਦੋਂ ਮੈਂ ਪਿੱਛੇ ਰਿਹਾ, ਤੇ ਹੁਣ ਵੀ ਚਲਾ ਕੇ ਦਿਖਾਊਂਗਾ ਜਿੱਦਾਂ ਚੱਲਦਾ।
ਬੱਸਾਂ ਇੱਥੋਂ ਨਿਕਲਿਆ ਕਰਨਗੀਆਂ, ਆਇਆ ਕਰਨਗੀਆਂ ਬਕਾਇਦਾ।
ਆਇਆ ਕਰਨਗੀਆਂ, ਜਾਇਆ ਕਰਨਗੀਆਂ।
ਅੱਛਾ, ਜਦੋਂ ਤੁਸੀਂ ਉਦੋਂ ਹੁੰਦੇ ਸੀ, ਉਦੋਂ ਕਿੰਨੀ ਕੁ ਇਨਕਮ ਹੋ ਜਾਂਦੀ ਹੁੰਦੀ ਸੀ ਮੰਥਲੀ, ਇਹ ਜਿਹੜੀਆਂ ਬੱਸਾਂ ਆਪਣੀ ਐਂਟਰ ਕਰਦੀਆਂ ਸੀ ਬੱਸ ਸਟੈਂਡ ਦੇ ਅੰਦਰ?
ਕਿਹੜੀ ਜੀ? ਮੈਂ ਜਦੋਂ ਇਹ ਬੱਸ ਸਟੈਂਡ ਬਣਵਾਇਆ ਵੀ ਮੈਂ ਸੀ,
ਜੀ।
ਇਹ ਦਫ਼ਤਰ ਵੀ ਮੈਂ ਬਣਵਾਇਆ।
ਜੀ।
ਜਿੰਨੀ ਭੋਗਪੁਰ ਦੇ ਵਿੱਚ ਡਿਵੈਲਪਮੈਂਟ ਹੋਈ ਅੱਜ ਤੱਕ, ਜਿਹੜੇ ਦੋ ਬੰਦੇ ਮੇਰੇ ਤੋਂ ਬਾਅਦ ਪ੍ਰਧਾਨ ਰਹੇ ਆ, ਇੱਕ ਢਾਈ ਸਾਲ ਵਾਸਤੇ ਰਿਹਾ, ਇੱਕ ਪੰਜ ਸਾਲ ਵਾਸਤੇ ਰਿਹਾ, ਮੈਂ ਦਾਅਵੇ ਨਾਲ ਕਹਿੰਦਾ ਵੀ ਉਹ ਇੱਕ ਵੀ ਹੱਥ ਉਂਗਲ ਚੱਕ ਕੇ ਕਹਿ ਦੇਣ ਮੈਂ ਇੱਕ ਕੰਮ ਕੀਤਾ ਸ਼ਹਿਰ ਦੇ ਡਿਵੈਲਪਮੈਂਟ ਵਾਸਤੇ।
ਜੀ। ਜੀ। ਹੂੰ।
ਇਹ ਜਿੰਨੀ ਡਿਵੈਲਪਮੈਂਟ ਹੋਈ ਆ ਸਾਡੀ ਕਮੇਟੀ ਦੇ ਟਾਈਮ ਤੇ ਹੋਈ ਆ, ਤੇ ਪਰਮਾਤਮਾ ਸੁੱਖ ਰੱਖੇ, ਇਹਦੇ ਨਾਲ ਅਸੀਂ ਡਬਲ ਡਿਵੈਲਪਮੈਂਟ ਕਰਕੇ ਦਿਖਾਵਾਂਗੇ।
ਜੀ। ਹੂੰ।
ਤੇ ਦੂਜੀ ਗੱਲ ਆ ਵੀ ਸਰਕਾਰ ਦਾ ਸਾਡੇ ਤੇ ਹੱਥ ਆ, ਸਰਕਾਰ ਡਿਵੈਲਪਮੈਂਟ ਕਰਾਉਣ ਨੂੰ ਤਿਆਰ ਆ, ਸਰਕਾਰ ਹਰ ਕੰਮ ਕਰਾਉਣ ਨੂੰ ਤਿਆਰ ਆ।
ਜੀ। ਹੂੰ।
ਮਾਨ ਸਾਹਿਬ ਦੀ ਅਗਵਾਈ 'ਚ ਸਾਰਾ ਕੰਮ ਹੋਣਾ ਔਰ ਅਸੀਂ ਇਹ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾ ਕੇ ਦੱਸਾਂਗੇ।
ਜੀ। ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਥੱਲੇ ਬੱਸਾਂ ਵਾਲਿਆਂ ਦੀ ਰੌਣਕ ਦੇਖਣੀ ਚਾਹੁੰਦੇ ਹਾਂ।
ਤੁਸੀਂ ਅੱਜ ਤੋਂ ਦੋ ਮਹੀਨੇ ਬਾਅਦ ਦੇਖਿਆ ਜੇ ਬੱਸਾਂ ਬੱਸ ਅੱਡੇ ਤੇ ਆਉਣਗੀਆਂ ਤੇ ਜਾਣਗੀਆਂ।
ਜਿਹੜੇ ਆਟੋ ਥਾਂ ਥਾਂ ਖੜੇ ਹੋ ਜਾਂਦੇ ਆ, ਉਹਨਾਂ ਦੇ ਵਾਸਤੇ ਵੀ ਕੋਈ ਪ੍ਰਬੰਧ ਹੈ ਕਿ ਬੱਸ ਅੱਡੇ ਦੇ ਅੰਦਰ ਹੀ ਕੁਝ ਪ੍ਰਬੰਧ ਕਰ ਦਿੱਤਾ ਜਾਵੇ?
ਗੱਲ ਏਦਾਂ ਜੀ, ਜਿਹੜੇ ਬੱਸ ਅੱਡੇ ਆ ਉਹਨਾਂ ਨੇ ਹਮੇਸ਼ਾ ਹੀ ਸਵਾਰੀ ਚੱਕਣ ਵਾਸਤੇ ਬੱਸ ਅੱਡੇ ਕੋਲ ਹੀ ਖੜੇ ਹੋਣਾ।
ਜੀ ਜੀ।
ਉਹਨਾਂ ਵਾਸਤੇ ਬਥੇਰੀ ਜਗ੍ਹਾ ਆ।
ਹੂੰ।
ਬੱਸਾਂ ਦਾ ਟਾਈਮ ਇੱਕ ਨੇ ਆ ਜਾਣਾ, ਇੱਕ ਨੇ ਚਲੇ ਜਾਣਾ।
ਜੀ।
ਰਾਤ ਨੂੰ ਇੱਥੇ ਪੰਜ ਚਾਰ ਬੱਸਾਂ ਖੜੀਆਂ ਹੁੰਦੀਆਂ ਹੁੰਦੀਆਂ ਹੀ ਆਲਰੇਡੀ ਖੜੀਆਂ ਹੁੰਦੀਆਂ, ਉਹ ਜਗ੍ਹਾ ਹੈਗੀ ਆ।
ਜੀ। ਜੀ। ਜੀ।
ਸਾਡੇ ਕੋਲ ਜਗ੍ਹਾ ਦੀ ਕਮੀ ਨਹੀਂ ਹੈਗੀ, ਜਗ੍ਹਾ ਬਹੁਤ ਆ।
ਬਿਲਕੁਲ। ਜੀ।
ਜਦੋਂ ਬੱਸ ਅੱਡਾ ਇੱਥੇ ਚਾਲੂ ਹੋ ਗਿਆ ਤੇ ਆਪਣੇ ਆਪ ਆਟੋ ਵੀ ਇੱਥੇ ਆ ਜਾਣਾ।
ਜੀ। ਅੱਛਾ, ਹੁਣ ਸਵਾਲ ਕਰੀਏ, ਇੱਕ ਇਹ ਵੀ ਸਮੱਸਿਆ ਹੈਗੀ ਭੋਗਪੁਰ ਦੀ, ਸਟਰੀਟ ਲਾਈਟਾਂ ਜਿਹੜੀਆਂ, ਉਹਨਾਂ ਦੇ ਵਿੱਚ ਵੀ ਸਮੱਸਿਆ ਆ ਰਹੀ ਹੈ। ਸਟਰੀਟ ਲਾਈਟਾਂ ਦੀ ਸਮੱਸਿਆ ਜਿਹੜੀ ਇੱਕ ਆਮ ਨਾਰਮਲ ਜੀ ਸਮੱਸਿਆ ਹੈ।
ਦੇਖੋ ਗੱਲ ਪਤਾ ਕੀ ਆ, ਇਹ ਸਰਕਾਰੀ ਲੈਵਲ ਤੇ ਠੇਕਾ ਹੋਇਆ ਦਾ ਸੀਗਾ ਪੰਜਾਬ ਲੈਵਲ ਤੇ, ਜਿਹਨੂੰ ਅਸੀਂ ਅੱਜ ਦੀ ਕਮੇਟੀ 'ਚ ਹੀ ਰੱਦ ਕੀਤਾ।
ਹੂੰ। ਜੀ। ਜੀ।
ਉਹ ਬੰਦੇ ਨਾ ਤਾਂ ਰਿਪੇਅਰ ਕਰਨ ਆਉਂਦੇ ਆ ਤੇ ਨਾ ਉਹ ਅੱਗੇ ਚੱਲ ਹੀ ਰਹੇ ਆ। ਕੁਛ ਸਾਡੇ ਸ਼ਹਿਰ ਦੇ ਖੰਭੇ ਖੁੰਭੇ ਜਿਹੜੇ ਆ ਲਾਈਟ ਨਾ ਹੋਣ ਕਰਕੇ, ਐਕਸੀਡੈਂਟ ਹੋਣ ਕਰਕੇ ਟੁੱਟ ਗਏ ਆ। ਅਸੀਂ ਨਵੇਂ ਖੰਭੇ ਨਵੀਂ ਸਟਰੀਟ ਲਾਈਟ ਸਾਰੀ ਜੀਟੀ ਰੋਡ ਤੇ ਲਾ ਰਹੇ ਹਾਂ।
ਜੀ।
ਇੱਥੇ ਤੱਕ ਕਿ ਜਿੱਦਾਂ ਸਟੈਪ ਲਾਈਟ ਹੁੰਦੀ ਉਹ ਵੀ ਲਾ ਰਹੇ ਹਾਂ। ਅੱਜ ਤੋਂ ਦੋ ਮਹੀਨੇ ਬਾਅਦ, ਢਾਈ ਮਹੀਨੇ ਬਾਅਦ ਤੁਹਾਨੂੰ ਜੀਟੀ ਰੋਡ ਚਮਚਮ ਕਰਦਾ ਨਜ਼ਰ ਆਊਗਾ।
ਅੱਛਾ ਜੀ।
ਅਸੀਂ ਸਭ ਕੁਝ ਪਾਸ ਕਰ ਦਿੱਤਾ, ਸਾਡੀ ਨਿਗਾਹ 'ਚ ਆ ਸਾਰਾ।
ਬਦਲਾਅ ਦਿਸੂਗਾ?
ਬਦਲਾਅ ਦਿਸੂਗਾ, ਭਗਵੰਤ ਮਾਨ ਦੀ ਸਰਕਾਰ ਵਿੱਚ ਬਦਲਾਅ ਦਿਸੂਗਾ ਦਿਸੂਗਾ।
ਅਸੀਂ ਫੇਰ ਆ ਜਾਣਾ।
ਆਓ, welcome welcome. ਤੁਸੀਂ ਦੋ ਮਹੀਨੇ ਬਾਅਦ ਫਿਰ ਗੇੜਾ ਮਾਰੋ, ਦੇਖੋ ਕੀ ਹੁੰਦਾ ਹੈ।
ਜੀ ਬਿਲਕੁਲ, ਕਿਉਂਕਿ ਹੋਰ ਤੁਹਾਨੂੰ ਕੀ ਲੱਗਦਾ ਤੁਹਾਡੀ ਨਜ਼ਰ ਦੇ ਨਾਲ, ਮੰਨ ਲਓ ਜੇਕਰ ਤੁਸੀਂ ਆਪਣੇ ਇਲਾਕੇ ਦੇ ਵਿੱਚ ਵਿਚਰਦੇ ਹੋ, ਤੁਸੀਂ ਆਪਣੇ ਦੇਖਦੇ ਹੋ, ਤੁਹਾਨੂੰ ਕੀ ਲੱਗਦਾ ਕਿ ਇਸ ਸਮੱਸਿਆ ਦੇ ਉੱਪਰ ਕਦੇ ਵੀ ਕਿਸੇ ਨੇ ਸੋਚਿਆ ਨਹੀਂ, ਕੰਮ ਨਹੀਂ ਹੋਇਆ, ਹੁਣ ਜੇਕਰ ਹੱਥ ਦੇ ਵਿੱਚ, ਜਿਵੇਂ ਤੁਸੀਂ ਕਹਿੰਦੇ ਕਿ ਸਰਕਾਰ ਦਾ ਵੀ ਹੱਥ ਹੈ ਸਿਰ ਤੇ, ਹੁਣ ਇਹ ਕੰਮ ਕਰਨੇ ਆ ਤੇ ਲੋਕਾਂ ਦੇ ਬੜੇ ਜ਼ਰੂਰੀ ਕੰਮ ਆ, ਉਹ ਕਿਹੜਾ ਮੇਨ ਤੁਹਾਨੂੰ ਲੱਗਦਾ?
ਗੱਲ ਏਦਾਂ ਜੀ ਬਈ ਜਿਹੜੇ ਪਿਛਲੇ ਪੰਜ ਸਾਲ ਜਿਹੜੇ ਆ ਨਿਕਲੇ, ਸਾਡੀ ਕਮੇਟੀ 'ਚ ਕੋਈ ਕੰਮ ਨਹੀਂ ਹੋਇਆ, ਕਿਸੇ ਨੇ ਆ ਕੇ ਕੁਝ ਨਹੀਂ ਦੇਖਿਆ।
ਹੂੰ ਹੂੰ
ਪੰਜ ਸਾਲ ਉਹ ਨਿਕਲ ਗਿਆ, ਦੋ ਸਾਲ ਇਲੈਕਸ਼ਨ ਨਹੀਂ ਹੋਏ, ਸੱਤ ਸਾਲ ਨਿਕਲ ਗਏ।
ਹੂੰ ਜੀ।
ਇਹ ਸਾਡਾ ਸ਼ਹਿਰ ਸੱਤ ਸਾਲ ਪਿੱਛੇ ਪੈ ਗਿਆ।
ਹੂੰ
ਉਹਨੂੰ ਆਪਾਂ ਸਟੈਪ ਬਾਈ ਸਟੈਪ ਜਿਹੜਾ ਉਹਨੂੰ ਅੱਗੇ ਕਰ ਰਹੇ ਹਾਂ।
ਹੂੰ
ਮੈਂ ਜਿੱਦਾਂ ਤੁਹਾਨੂੰ ਅੱਗੇ ਦੱਸਿਆ ਵੀ ਸਭ ਤੋਂ ਪਹਿਲੇ ਪਿਆਰਾ ਸਿੰਘ ਹੁਣੀ ਪ੍ਰਧਾਨ ਬਣੇ, ਉਦੋਂ ਜਿੰਨੀ ਡਿਵੈਲਪਮੈਂਟ ਹੋ ਸਕੀ, ਨਵੀਂ ਕਮੇਟੀ ਸੀ ਉਦੋਂ ਹੋਈ।
ਜੀ।
ਉਸ ਤੋਂ ਬਾਅਦ ਮੇਰੀ ਵਾਈਫ ਪੰਜ ਸਾਲ ਪ੍ਰਧਾਨ ਰਹੀ, ਉਹਦੇ ਟਾਈਮ ਤੇ ਡਿਵੈਲਪਮੈਂਟ ਹੋਈ ਆ।
ਜੀ।
ਉਸ ਤੋਂ ਬਾਅਦ ਸਾਡੀ ਗਰੁੱਪ ਦੇ ਸ੍ਰੀ ਸੁਰਿੰਦਰ ਕੌਰ ਪ੍ਰਧਾਨ ਰਹੇ ਆ, ਸ਼੍ਰੀਮਤੀ ਸੁਰਿੰਦਰ ਕੌਰ ਪ੍ਰਧਾਨ ਰਹੀ, ਉਹਦੇ ਤੇ ਡਿਵੈਲਪਮੈਂਟ ਹੋਈ ਆ।
ਹੂੰ
ਉਸ ਤੋਂ ਬਾਅਦ ਢਾਈ ਸਾਲ ਪਰਮਿੰਦਰ ਸਿੰਘ ਹੁਣੀ ਪ੍ਰਧਾਨ ਰਹੇ ਆ, ਉਹਦੇ ਡਿਵੈਲਪਮੈਂਟ ਕੋਈ ਇੱਕ ਦਸ ਦਿਨ ਵੀ ਆ ਹੋਈ ਆ, ਜਾਂ ਪੰਜ ਸਾਲ ਮੰਜੂ ਰਾਣੀ ਪ੍ਰਧਾਨ ਰਹੀ ਆ, ਉਹ ਦਸ ਦਿਨ। ਜਿੰਨੀ ਡਿਵੈਲਪਮੈਂਟ ਹੋਈ ਆ ਸਾਡੇ ਗਰੁੱਪ ਦੇ ਟਾਈਮ ਤੇ ਹੋਈ ਆ, ਔਰ ਅਸੀਂ ਅੱਗੇ ਵੀ ਕਰਕੇ ਦਿਖਾਵਾਂਗੇ।
ਹੂੰ ਇਹ ਗਰੁੱਪ ਕਿਉਂ ਕਹਿੰਦੇ ਆ, ਲੋਕਾਂ ਦੇ ਕਿਉਂ ਨਹੀਂ ਕਹਿੰਦੇ ਤੁਸੀਂ?
ਨਹੀਂ, ਲੋਕਾਂ ਦਾ ਇਸ ਕਰਕੇ ਕਹਿੰਦੇ ਆ ਵੀ ਜਿਹੜੇ ਬੰਦੇ ਅੱਗੇ ਆਏ,
ਹਾਂ,
ਦੇਖੋ ਲੋਕਾਂ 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 ਨੇ ਭੇਜੇ ਉਹਨਾਂ ਨੂੰ।
ਕਿਉਂਕਿ ਤੁਸੀਂ ਵੀ ਲੋਕਾਂ ਵੱਲੋਂ ਚੁਣ ਕੇ ਭੇਜੇ ਗਏ ਆ। ਹਾਂਜੀ।
ਕੁਝ ਸਾਡੇ ਜਿਹੜੇ ਲੀਡਰ ਸੀਗੇ, ਲੀਡਰਾਂ ਦੀਆਂ ਅਣਗਹਿਲੀਆਂ ਨਾਲ ਇਹ ਕੰਮ ਹੋਏ, ਜਿਨ੍ਹਾਂ ਨੇ ਧੜੇਬੰਦੀ ਪੈਦਾ ਕਰ ਦਿੱਤੀ।
ਜੀ। ਹੂੰ ਧੜੇਬੰਦੀ ਪੈਦਾ ਕਰਦੇ ਲੀਡਰ।
ਧੜਾ ਸਾਡਾ ਵੱਡਾ, ਲੇਕਿਨ ਉਹਨਾਂ ਨੇ ਆਪਣੇ ਚਾਰ ਬੰਦੇ ਖਿੱਚ ਕੇ ਦੂਜੇ ਪਾਸੇ ਲਾ ਦਿੱਤੇ, ਭਾਵੇਂ ਸਰਕਾਰ ਵੀ ਹੋਈ, ਉਹਦੇ ਕਰਕੇ ਹੋਇਆ।
ਅੱਛਾ
ਕੋਈ ਗੱਲ ਨਹੀਂ, ਹੁਣ ਪਰਮਾਤਮਾ ਨੇ ਸੁੱਖ ਰੱਖਿਆ ਤੇ ਸਭ ਕੁਝ ਠੀਕ ਹੋ ਜਾਊਗਾ।
ਅੱਛਾ, ਇਸੇ ਗੱਲ ਦਾ ਦੁੱਖ ਰਿਹਾ ਤੁਹਾਨੂੰ ਵੀ?
ਦੁੱਖ ਰਿਹਾ।
ਅੱਛਾ, ਇਹ ਦੁੱਖ ਐਤਕੀ ਦਿਖਾ ਲਿਆ।
ਜਾਂ ਤਾਂ ਜੇ ਉਹਨਾਂ ਨੇ ਜਾਂ ਤਾਂ ਜੇ ਉਹਨਾਂ ਨੇ ਕਮੇਟੀ ਤੋੜ ਕੇ ਬਣਾਈ ਸੀ ਦੂਜੇ ਬੰਦੇ ਲਿਆ ਕੇ, ਫਿਰ ਡਿਵੈਲਪਮੈਂਟ ਕਰਕੇ ਦਿਖਾਉਂਦੇ।
ਹਾਂ ਜੀ।
ਅਸੀਂ ਤਾਂ ਜਿੱਦਾਂ ਦਾਅਵੇ ਨਾਲ ਕਹਿੰਦੇ ਆ, ਕੋਈ ਇੱਕ ਕੰਮ ਤੇ ਹੱਥ ਰੱਖ ਦੇਣ ਵੀ ਅਸੀਂ ਆਹ ਕੰਮ ਕੀਤਾ, ਗਲੀਆਂ ਨਾਲੀਆਂ ਪੁੱਟਤੀਆਂ, ਗਲੀਆਂ ਬਣਾਤੀਆਂ, ਗਲੀਆਂ ਪੁੱਟਤੀਆਂ, ਗਲੀਆਂ ਬਣਾ, ਆਹ ਰੂਟੀਨ ਵਰਕ।
ਜੀ, ਇਹ ਤਾਂ ਰੂਟੀਨ ਵਰਕ ਆ। ਜੀ।
ਹੁਣ ਅੱਜ ਸਾਨੂੰ ਸਾਡੇ ਕੌਂਸਲਰ ਕਹਿੰਦੇ ਜੀ ਸਾਡੀ ਗਲੀਆਂ ਬਣਾ ਦਿਓ, ਨਾਲੀਆਂ ਬਣਾ ਦਿਓ। ਅਸੀਂ ਉਹ ਕਹਿੰਦੇ ਨਹੀਂ ਵੀ ਚੁੱਪ ਕਰਕੇ ਬੈਠੋ, ਛੇ ਮਹੀਨੇ ਕੁਛ ਨਹੀਂ ਬਣਾਉਣਾ।
ਹੂੰ ਹੂੰ
ਰਿਪੇਅਰ ਜਿਹਨੇ ਕਿਸੇ ਨੇ ਲਵਾਉਣੀ ਲਵਾ ਲਓ, ਅਸੀਂ ਕਮੇਟੀ ਦਾ ਪੈਸਾ ਨਹੀਂ ਖਰਾਬ ਕਰਨਾ।
ਹੂੰ ਹੂੰ
ਕਮੇਟੀ ਦਾ ਪੈਸਾ ਉੱਥੇ ਲਾਵਾਂਗੇ ਜਿੱਥੇ ਕਮੇਟੀ ਦੇ ਪੈਸੇ ਦੀ ਲੋੜ ਹੋਵੇ।
ਜੀ।
ਸਰਕਾਰ ਦਾ ਪੈਸਾ ਉੱਥੇ ਲਾਉਣਾ ਚਾਹੀਦਾ ਜਿੱਥੇ ਲੋੜ ਹੋਵੇ, ਜਿੱਥੇ ਲੋੜ ਹੀ ਨਹੀਂ ਉੱਥੇ ਕਿਉਂ ਲਾਈਏ?
ਹੂੰ ਤੇ ਗਲੀਆਂ ਨਾਲੀਆਂ ਵੀ ਉੱਦਾਂ ਵੀ ਵੈਸੇ ਚਾਹੀਦੀਆਂ ਵੀ ਹੈਗੀਆਂ, ਸਾਫ਼ ਸੁਥਰੀਆਂ ਹੋਣ, ਬਣਨੀਆਂ ਵੀ ਚਾਹੀਦੀਆਂ।
ਗਲੀਆਂ ਨਾਲੀਆਂ ਸ਼ਹਿਰ 'ਚ ਘੁੰਮ ਕੇ ਦੇਖੋ, ਸਾਫ਼ ਸੁਥਰੀਆਂ ਆ, ਕੁਛ ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਜੀ ਜੀ ਜੀ।
ਲੇਕਿਨ ਇਹ ਨਹੀਂ ਹੁੰਦਾ, ਮੈਂ ਤੁਹਾਨੂੰ ਦੱਸਦਾ ਵੀ ਦੋ ਹਜ਼ਾਰ ਤਿੰਨ ਵਿੱਚ ਜੀ ਰੇਲਵੇ ਰੋਡ ਦੀ ਸੜਕ ਬਣੀ ਸੀ, ਦੋ ਹਜ਼ਾਰ ਦੋ 'ਚ ਮੇਰੀ ਵਾਈਫ ਪ੍ਰਧਾਨ ਬਣੀ ਸੀ, ਦੋ ਹਜ਼ਾਰ ਤਿੰਨ 'ਚ ਬਣਾਈ ਰੇਲਵੇ ਰੋਡ।
ਜੀ। ਹੂੰ
ਅੱਜ ਵੀ ਜਾ ਕੇ ਦੇਖ ਲਓ, ਉੱਦਾਂ ਦਾ ਉੱਦਾਂ ਹੀ।
ਹੂੰ
ਕੰਮ ਕਰਾਉਣ ਦਾ ਢੰਗ ਵੀ।
ਅੱਛਾ, ਹੁਣ ਕਿੰਨੇ ਮੈਂਬਰ ਆ ਘਰ ਦੇ ਵਿੱਚੋਂ? ਹੁਣ ਘਰ ਦੇ ਵਿੱਚੋਂ ਕਿੰਨੇ ਮੈਂਬਰ ਆ ਤੁਹਾਡੇ ਨਾਲ?
ਹਾਂਜੀ, ਅਸੀਂ ਮੇਰੇ ਆਪਣੇ ਪਰਿਵਾਰ ਦੇ, ਮੇਰੇ ਪਿਤਾ ਜੀ ਰਾਮ, ਉਹਨਾਂ ਦਾ ਰਾਮਚੰਦ ਜੀ ਆ, ਰਾਮਚੰਦ ਦੇ ਪਰਿਵਾਰ ਚੋਂ ਪੰਜ ਮੈਂਬਰ ਹੈ ਕੌਂਸਲਰ।
ਹਾਂ ਜੀ, ਕਾਉਂਸਲਰ, ਫਿਰ ਤਾਂ ਸਾਰੀ ਘਰ ਦੀ ਟੀਮ ਹੋ ਗਈ ਆ।
ਇੱਕ ਮੈਂ, ਇੱਕ ਮੇਰੀ ਵਾਈਫ, ਦੋ ਮੇਰੇ ਪੋਤ ਨੂੰਹਾਂ, ਇੱਕ ਮੇਰਾ ਭਤੀਜਾ, ਦੋ ਮੇਰੀਆਂ ਭਤੀਜ ਨੂੰਹਾਂ, ਇੱਕ ਮੇਰਾ ਭਤੀਜਾ।
ਹਾਂ, ਹੂੰ, ਅੱਛਾ ਅੱਛਾ, ਸਾਰੇ ਸ਼ਹਿਰ ਦੇ ਉੱਪਰ ਫਿਰ ਤਾਂ ਤੁਹਾਡਾ ਕਬਜ਼ਾ ਹੈ।
ਨਹੀਂ, ਕਬਜ਼ੇ ਦੀ ਗੱਲ ਨਹੀਂ, ਜਿਹੜਾ ਸ਼ਹਿਰ ਨੇ ਆ ਮਾਨ ਸਤਿਕਾਰ ਦਿੱਤਾ, ਅਸੀਂ ਜੋ ਮਾਨ ਸਰਕਾਰ ਸ਼ਹਿਰ ਨੇ ਦਿੱਤਾ ਆ, ਅਸੀਂ ਉਹਦਾ ਜਿਹੜਾ ਨਾ ਮੁੱਲ ਮੋੜਾਂਗੇ।
ਬਿਲਕੁਲ ਬਿਲਕੁਲ, ਹਾਂ ਜੀ ਜੀ। ਅੱਛਾ ਅੱਛਾ, ਜਦੋਂ ਇਦਾਂ ਹੁੰਦੀ ਹੈ ਨਾ, ਫਿਰ ਬੜਾ ਸੋਚ ਸੋਚ ਕੇ ਕਦਮ ਫੂਕ ਫੂਕ ਕੇ ਰੱਖਣਾ ਪੈਂਦਾ। ਬਹੁਤ ਸਾਰੀਆਂ ਇਨਕਰੋਚਮੈਂਟ ਵੀ ਹੋਈਆਂ ਹੋਣਗੀਆਂ, ਉਹਨਾਂ ਨੂੰ ਹਟਾਉਣ ਵੇਲੇ ਵੀ ਫਿਰ ਬੜਾ ਪਰੇਸ਼ਾਨੀ ਆਉਣੀ ਆ। ਉਹਨਾਂ ਨੇ ਕਹਿਣਾ ਜੀ ਤੁਹਾਡੀ ਇੱਥੋਂ ਨੌ ਨੂੰ ਜਿਤਾਇਆ ਜੀ, ਇੱਥੋਂ ਤੁਹਾਨੂੰ ਜਿਤਾਇਆ ਜੀ।
ਨਹੀਂ, ਕੋਈ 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 ਪਰੇਸ਼ਾਨੀ ਨਹੀਂ ਹੁੰਦੀ ਜੀ, ਕੋਈ ਪਰੇਸ਼ਾਨੀ ਨਹੀਂ ਹੁੰਦੀ।
ਹਾਂ
ਉਹਦੇ ਚ ਇਦਾਂ ਆ ਵੀ ਜਦੋਂ ਅਸੀਂ ਪਹਿਲੇ ਵੀ ਰਹੇ ਆ, ਹੁਣ ਸਾਡੇ ਜਿਹੜਾ ਸਭ ਤੋਂ ਟਾਈਟ ਬਾਜ਼ਾਰ ਆ ਉਹ ਰੇਲਵੇ ਰੋਡ ਆ।
ਜੀ।
ਅਸੀਂ ਡੇਢ ਫੁੱਟ ਦੋਨਾਂ ਸਾਈਡਾਂ ਤੋਂ ਨਾਲੇ ਤੋਂ ਇੱਕ ਪੀਲੀ ਲਾਈਨ ਖਿੱਚੀ ਸੀ ਉਦੋਂ
ਹੂੰ
ਵੀ ਜਿੰਨੇ ਰਹਿਣਾ ਇਹਦੇ ਅੰਦਰ ਉਹ ਜਿਹੜਾ ਬਾਹਰ ਆਊਗਾ ਉਹਦਾ ਚਲਾਨ ਕੀਤਾ ਜਾਊ।
ਹੂੰ
ਤੇ ਹੁਣ ਵੀ ਉਹੀ ਹੋਣਾ।
ਜੀ।
ਜਿਹੜੇ ਰੋਡ ਤੇ ਖੋਖੇ ਪਏ ਆ, ਜਿਹੜਾ ਨੇ ਅੱਗੇ ਨਾਲੇ ਦੇ ਉੱਤੇ ਰੱਖੇ ਆ, ਉਹਨਾਂ ਦੇ ਲਾਈਨ ਲਾ ਦੇਣੀ ਵੀ ਤੁਸੀਂ ਨਾਲੇ ਤੋਂ ਅੱਗੇ ਨਹੀਂ ਜਾਣਾ, ਪਿੱਛੇ ਜਿੱਥੇ ਮਰਜ਼ੀ ਹੋ, ਫੁੱਟਪਾਥ ਤੇ ਬੈਠੋ ਬੈਠੋ, ਕੋਈ ਦਿੱਕਤ ਨਹੀਂ।
ਹੂੰ ਜੀ।
ਲੋਕਾਂ ਨੇ ਡਸਟਬਿਨ ਨਹੀਂ ਰੱਖੇ, ਸਭ ਨੂੰ ਅਸੀਂ ਰਿਕੁਐਸਟ ਕਰ ਦਿੱਤੀ ਹੈ ਬਈ ਆਉਣ ਲੱਗੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਦੁਕਾਨਦਾਰ ਡਸਟਬਿਨ ਆਪਣੀ ਦੁਕਾਨ ਦੇ ਮੂਹਰੇ ਰੱਖੂਗਾ ਠੀਕ ਹੈ, ਜਿਹੜਾ ਨਹੀਂ ਰੱਖੂਗਾ ਉਹਨੂੰ ਡਸਟਬਿਨ ਵੀ ਕੋਲੋਂ ਆਏਗਾ, ਨਾਲ ਉਹਦਾ ਚਲਾਨ ਕਰਾਂਗੇ।
ਹੂੰ ਜੀ ਹੂੰ ਹੂੰ
ਦੋ ਵਾਰੀ ਚਲਾਨ ਕਰਾਂਗੇ, ਤੀਜੀ ਵਾਰੀ ਨਾ ਪੈਸੇ ਦਿੱਤੇ ਉਹਨੂੰ ਕੋਰਟ 'ਚ ਭੇਜਾਂਗੇ।
ਜੀ। ਆਉਣ ਵਾਲੇ ਦਿਨਾਂ ਵਿੱਚ ਕੋਈ ਵੱਡਾ ਸੁਪਨਾ ਹੈ ਕਿ ਮੈਂ ਭੋਗਪੁਰ ਦੇ ਵਾਸਤੇ ਆ ਇੱਕ ਵੱਡਾ ਪ੍ਰੋਜੈਕਟ ਸਰਕਾਰ ਪਾਸੋਂ ਲੈ ਕੇ ਆਉਣਾ?
ਇੱਕ ਤਾਂ ਜੀ ਕ੍ਰਿਕਟ ਦਾ ਇੱਥੇ ਸਟੇਡੀਅਮ ਬਣਾਉਣਾ, ਦੂਜਾ ਸਟੇਡੀਅਮ ਸਾਡੇ ਕੋਲ ਹੈਗਾ, ਬੱਚਿਆਂ ਨੂੰ ਕ੍ਰਿਕਟ ਵਾਸਤੇ ਸਟੇਡੀਅਮ ਬਣਾ ਦੇਣਾ, ਸਾਡੇ ਕੋਲ ਜਗ੍ਹਾ ਹੈਗੀ ਆ।
ਅੱਛਾ ਅੱਛਾ ਜੀ। ਹੂੰ
ਇੱਕ ਤਾਂ ਇਹ ਬਣਾਉਣਾ, ਬਾਕੀ ਹੋਰ ਜਿਹੜੇ ਛੋਟੇ ਛੋਟੇ ਕੰਮ ਜਿੱਦਾਂ ਦੇ ਵੀ ਹੈਗੇ ਆ ਕਰਾਂਗੇ, ਸਾਰੇ ਕੰਮ ਕਰਾਂਗੇ।
ਹੂੰ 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 ਪ੍ਰਧਾਨ ਜੀ, ਤੁਸੀਂ ਸਾਨੂੰ ਆਪਣਾ ਇਹ ਬੇਸ਼ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ। ਔਰ ਸ਼ੁਕਰੀਆ ਸਾਡੇ ਦਰਸ਼ਕਾਂ ਦਾ ਵੀ ਕਿ ਸਾਡੇ ਨਾਲ ਉਹ ਇਸ ਗੱਲਬਾਤ ਵਿੱਚ ਬਣੇ ਰਹੇ। ਆਸ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਭੋਗਪੁਰ ਆਈਏ ਤਾਂ ਸਾਨੂੰ ਇਸ ਦੀ ਨੁਹਾਰ ਬਦਲੀ ਬਦਲੀ ਜਾਪੇਗੀ। ਜਿਹੜੀਆਂ ਮੁੱਖ ਸਮੱਸਿਆਵਾਂ ਦੇ ਉੱਪਰ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਸਮੱਸਿਆਵਾਂ ਤੋਂ ਭੋਗਪੁਰ ਵਾਸੀ ਨਿਜਾਤ ਪਾਉਣਗੇ। ਸੱਚਮੁੱਚ ਜ਼ਮੀਨੀ ਪੱਧਰ ਤੇ ਸਾਨੂੰ ਬਦਲਾਅ ਦੇਖਣ ਨੂੰ ਮਿਲੇਗਾ। ਤੁਸੀਂ ਸਾਡੇ ਨਾਲ ਇਸ ਗੱਲਬਾਤ ਵਿੱਚ ਜੁੜੇ ਰਹੇ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ live Punjabi TV.